ਸ਼ੁਰੂ ਤੋਂ ਹੀ ਡਾਕਟਰ ਸਾਹਿਬ ਤੇ ਇਹਨਾਂ ਦੇ ਬੇਟੇ ਦਾ ਮੇਰੇ ਮੈਨੂੰ ਸਹੀ ਨਹੀਂ ਲੱਗਿਆ। ਜਿਹੜਾ ਇੱਕ ਬਿਹੇਵੀਅਰ ਇੱਕ ਲੇਡੀ ਦੇ ਪ੍ਰਤੀ ਰਿਸਪੈਕਟਡ ਬੰਦੇ ਦਾ ਹੁੰਦਾ, ਉੱਦਾਂ ਨਹੀਂ ਸੀਗਾ। ਕਦੇ ਇਹਨਾਂ ਨੇ ਬੈਟ ਟੱਚ ਕਰਨਾ। ਪਹਿਲੇ ਡਾਕਟਰ ਬਲਬੀਰ ਸਿੰਘ ਜੀ ਨੂੰ ਰੋਪੜ ਦੀ ਅਦਾਲਤ ਨੇ ਤਿੰਨ ਸਾਲ ਦੀ ਸਜ਼ਾ ਸੁਣਾਈ ਸੀ। ਸਰ, ਇਹ ਕੋਈ ਮਤਲਬ ਜਿਵੇਂ ਇਹ ਕਹਿ ਰਹੇ ਹੈ ਵੀ ਮੈਂ ਬਹੁਤ ਸ਼ਰੀਫ ਇਨਸਾਨ ਹੂੰ, ਇਹ ਮੈਂ ਮੇਰੀ ਧੀ ਬਰਾਬਰ ਹੈ। ਸਰ, ਇਹਨਾਂ ਨੂੰ ਇਹ ਮੈਂ ਜਨਤਾ ਨੂੰ ਦੱਸਣਾ ਚਾਹੁੰਦੀ ਹਾਂ ਵੀ ਤਿੰਨ ਸਾਲ ਇਹਨਾਂ ਦੇ ਉੱਪਰ ਤਿੰਨ ਸਾਲ ਦੀ ਸਜ਼ਾ ਹੋਈ ਹੋਈ ਹੈ ਜੀ। ਰੋਪੜ ਦੀ ਮਾਨਯੋਗ ਅਦਾਲਤ ਨੇ ਇਹਨਾਂ ਦੇ ਵਿਰੁੱਧ ਆਪਣੀ ਹੀ ਸਾਲੀ ਨੂੰ ਕੁੱਟਣ ਦਾ ਮੁਕੱਦਮਾ ਦਰਜ ਹੈ। ਇਹਨਾਂ ਨੇ ਇੱਕ ਲੇਡੀ ਨੂੰ ਕੁੱਟਿਆ ਤੇ ਆਪਣੀ ਜਿਹੜੇ ਮਕਾਨ ਦੇ ਵਿੱਚ ਇਹ ਰਹਿ ਰਹੇ ਹੈ, ਇਹਨਾਂ ਨੇ ਕਬਜ਼ਾ ਕੀਤਾ ਹੋਇਆ ਆਪਣੇ ਸਹੁਰੇ ਪਰਿਵਾਰ ਦੇ ਮਕਾਨ। ਧੀ ਦੇ ਰਿਸ਼ਤੇ ਨੂੰ ਬਦਨਾਮ ਨਾ ਕੀਤਾ ਜਾਵੇ, ਇੱਕ ਬਹੁਤ ਹੀ ਪਵਿੱਤਰ ਰਿਸ਼ਤਾ ਹੈ ਇਹ, ਵੀ ਉਹਨਾਂ ਦੀ ਆਪਣੀ ਵੀ ਧੀ ਹੈ, ਕਿਆ ਉਹ ਆਪਣੀ ਧੀ ਤੇ ਇੱਦਾਂ ਬੁਰੀ ਨਜ਼ਰ ਰੱਖਦੇ ਹੈ? ਡਾਕਟਰ ਸਾਹਿਬ ਨੇ ਮੈਨੂੰ ਧਮਕੀਆਂ ਦਿੱਤੀ, ਉਹਨਾਂ ਦੇ ਬੇਟੇ ਨੇ ਧਮਕੀ ਦਿੱਤੀ ਤੇ ਉਹਨਾਂ ਦੇ ਦਫ਼ਤਰ ਇੰਚਾਰਜ ਹੈ ਜੀ ਗਾਂਧੀ ਜੀ, ਉਹਨਾਂ ਤੋਂ ਵੀ ਧਮਕੀਆਂ ਦਿਲਾਈ ਗਈ ਵੀ ਜੇ ਤੁਸੀਂ ਬਾਹਰ ਦੱਸੋਗੇ ਤਾਂ ਤੁਹਾਡੇ ਹਸਬੰਡ ਨੂੰ ਅਸੀਂ ਮਾਰ ਦਾਂਗੇ। ਮੜੀਆ ਰੋਡ ਤੇ ਆਪਣੇ ਇੱਕ ਦੀਪਕ ਮਿੱਤਲ ਹੁਣ ਐਮਸੀ ਹੈ, ਪ੍ਰੈਜ਼ੈਂਟ ਐਮਸੀ Aam Aadmi Party ਦੇ, ਉਹਨਾਂ ਦਾ ਇੱਕ ਪ੍ਰਾਪਰਟੀ ਡੀਲਰ ਦਾ ਦਫ਼ਤਰ ਹੈ, ਉਹਦੇ ਵਿੱਚ ਗੱਦੇ ਵਗੈਰਾ ਸਭ ਲਗਾ ਕੇ ਮਾਰਨਿੰਗ ਇਹੀ ਕੰਮ ਹੁੰਦੇ ਸੀ ਸਰ, ਗਲਤ ਕੰਮ ਹੁੰਦੇ ਸੀ ਲੇਡੀਜ਼ ਨਾਲ। ਡਾਕਟਰ ਸਾਹਿਬ ਖੜੇ ਹੋਏ ਜੀ ਮੀਟਿੰਗ ਮੀਟਿੰਗ ਦੇ ਦੌਰਾਨ ਹੀ ਉਹ ਖੜੇ ਹੋਏ, ਉਹਨਾਂ ਨੇ ਕਿਹਾ ਸ਼ਵੇਤਾ ਜੀ ਤੁਸੀਂ ਅੰਦਰ ਆਓ ਮੇਰੇ ਡਰਾਇੰਗ ਰੂਮ ਦੇ ਵਿੱਚ। ਸਰ, ਮੈਨੂੰ ਵੀ ਬੜਾ ਐਮਬੈਰਸ ਮਹਿਸੂਸ ਹੋਇਆ ਵੀ ਸਾਰੇ ਬੰਦੇ ਬੈਠੇ ਹੈ, ਹਾਲੇ ਮੀਟਿੰਗ ਖਤਮ ਨਹੀਂ ਹੋਈ, ਇਹ ਮੈਨੂੰ ਉੱਥੇ ਲੈ ਕੇ ਜਾ ਰਹੇ। ਸਰ, ਉੱਥੇ ਵੀ ਇਹਨਾਂ ਨੇ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਜੀ, ਬਟ ਸਰ ਚਲੋ ਮੈਂ ਆਪਣਾ ਬਚਾਓ ਕਰਦੇ ਹੋਏ, ਕਿਉਂਕਿ ਉਸ ਟਾਈਮ ਜਨਤਾ ਵੀ ਬਾਹਰ ਪਬਲਿਕ ਬੈਠੀ ਸੀ।
ਡਾਕਟਰ ਸਾਹਿਬ
ਹੁਣ ਸਰ ਜਿਹੜਾ ਪਿਛਲੇ ਦਿਨੀ ਸਾਡਾ ਮੋਬਾਈਲ ਵਾਲਾ ਕੇਸ ਹੋਇਆ ਸਰ, ਉਹ ਜਿਹੜਾ ਕੇਸ ਸੀਗਾ ਉਹਦੇ ਵਿੱਚ ਵੀ ਡਾਕਟਰ ਸਾਹਿਬ ਤੇ ਉਹਨਾਂ ਦੀ ਬੇਟੇ ਦੀ ਇਨਵੋਲਵਮੈਂਟ ਹੈ। ਕਾਲ ਡਿਟੇਲਸ ਮੈਂ ਪ੍ਰਸ਼ਾਸਨ ਨੂੰ, ਆਪਣੇ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਦੀ ਹਾਂ ਵੀ ਕਾਲ ਡਿਟੇਲਸ ਕਢਵਾਈ ਜਾਵੇ। ਇੱਕ ਛੋਟਾ ਜਿਹਾ ਮਸਲਾ, ਉਹਦੇ ਵਿੱਚ ਸਰ ਡਾਕਟਰ ਸਾਹਿਬ ਤੇ ਉਹਨਾਂ ਦਾ ਮੁੰਡਾ ਮੇਰੇ ਅਗੇਂਸਟ ਕਾਰਵਾਈ ਕਰ ਰਿਹਾ, ਜਦਕਿ ਮੈਂ ਸੱਚੀ ਹਾਂ ਸਰ। ਇਸ ਵਿਰੁੱਧ ਮੈਂ ਆਪਣੇ ਕੋਰਟ ਮਾਨਯੋਗ ਅਦਾਲਤ ਦੇ ਵਿੱਚ ਵੀ ਪਾਰਟੀ ਦੇ ਹਾਈ ਕਮਾਨ ਨੂੰ ਇਹ ਉਹਦੇ ਵਿੱਚ ਲਿਆ ਹੈ, ਉਹਨਾਂ ਦੇ ਵਿਰੁੱਧ ਵੀ ਕੰਪਲੇਂਟ ਦਿੱਤੀ ਹੈ। ਸਰ, I don't know ਵੀ ਉਹ ਟਰੈਕਿੰਗ ਦੀ ਐਪ ਸੀ, ਕੀ ਉਹਨਾਂ ਦੀ ਮਨਸ਼ਾ ਸੀ ਕਿ ਵਿਦਆਊਟ ਮਾਈ ਕੰਸੈਂਟ ਉਹਨਾਂ ਨੇ ਇਹ ਆਪਣੇ ਆਪ ਹੀ ਆਪਣੀ ਇਹ ਕਰ ਲਈ ਸਰ ਡਾਊਨਲੋਡ ਮੇਰੇ ਫੋਨ ਦੇ ਵਿੱਚ। ਉਸ ਤੋਂ ਬਾਅਦ ਸੋਲਾਂ ਸਤੰਬਰ ਨੂੰ ਮੋਬਾਈਲ ਵਾਲੇ ਨੇ ਮੇਰੇ ਹਸਬੰਡ ਨੂੰ ਰਾਤ ਨੂੰ ਅੱਠ ਪੈਂਤੀ ਤੇ ਕਾਲ ਕੀਤੀ, WhatsApp ਕਾਲ, ਛਿਆਲੀ ਸੈਕਿੰਡ ਦੀ ਕਾਲ ਹੈ, ਤੇ ਉਸਨੇ ਮੇਰੇ ਹਸਬੰਡ ਨੂੰ ਧਮਕੀਆਂ ਦਿੱਤੀ ਜਾਨੋਂ ਮਾਰਨ ਤੱਕ ਦੀ।
Aam Aadmi Party ਦੇ ਮੰਤਰੀ ਤੇ ਵਿਧਾਇਕ ਅਕਸਰ ਹੀ ਵਿਵਾਦਾਂ ਦੇ ਵਿੱਚ ਰਹਿੰਦੇ ਨੇ। ਪਹਿਲਾਂ ਵੀ ਕਈ ਮੰਤਰੀ ਤੇ ਵਿਧਾਇਕਾਂ ਦੇ ਉੱਪਰ ਇਹ ਇਲਜ਼ਾਮ ਲੱਗ ਚੁੱਕੇ ਨੇ ਕਿ ਉਹਨਾਂ ਦੇ ਵੱਲੋਂ ਔਰਤਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਪਰ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਇਸ ਵਕਤ ਕਾਫੀ ਵਿਵਾਦਾਂ ਦੇ ਵਿੱਚ ਨੇ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਉਸ ਵਕਤ ਵਿਵਾਦਾਂ ਦੇ ਵਿੱਚ ਆਉਂਦੇ ਨੇ ਜਦੋਂ ਉਹਨਾਂ ਨੂੰ ਪਟਿਆਲਾ ਦੀ ਅਦਾਲਤ ਦੇ ਵੱਲੋਂ ਸੈਕਸ਼ੂਅਲ ਹਰਾਸਮੈਂਟ ਦਾ ਇੱਕ ਨੋਟਿਸ ਜਾਰੀ ਹੁੰਦਾ ਹੈ। ਖਾਸ ਗੱਲ ਇਹ ਹੈ ਕਿ ਇਹ ਨੋਟਿਸ ਕਿਸੇ ਹੋਰ ਦੇ ਵੱਲੋਂ ਨਹੀਂ, ਸਗੋਂ ਉਹਨਾਂ ਦੇ ਹੀ ਇੱਕ ਮਹਿਲਾ ਵਰਕਰ ਦੇ ਵੱਲੋਂ ਜਾਰੀ ਕਰਵਾਇਆ ਜਾਂਦਾ ਹੈ। ਸਵੇਤਾ ਜਿੰਦਲ ਜਿਨ੍ਹਾਂ ਦਾ ਨਾਮ ਹੈ, ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਖਰਕਾਰ ਉਹਨਾਂ ਦਾ ਡਾਕਟਰ ਸਾਹਿਬ ਦੇ ਨਾਲ ਕੀ ਵਿਵਾਦ ਸੀ ਜਾਂ ਕਿਵੇਂ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਸੀ? ਮੈਂ ਸਵਾਗਤ ਕਰੂੰਗਾ ਮੈਮ, ਸਵਾਗਤ ਹੈ ਜੀ ਤੁਹਾਡਾ।
Thank you sir, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਟਾਈਮ ਕੱਢ ਕੇ ਇੱਥੇ ਆਏ ਹੋ ਵੀਰ ਜੀ।
ਡਾਕਟਰ ਬਲਵੀਰ ਸਿੰਘ ਦੇ ਉੱਪਰ ਤੁਸੀਂ ਇਲਜ਼ਾਮ ਲਗਾ ਰਹੇ ਹੋ ਕਿ ਉਹਨਾਂ ਦੇ ਵੱਲੋਂ ਤੁਹਾਨੂੰ ਸੈਕਸੂਅਲ ਹਰਾਸਮੈਂਟ ਕੀਤਾ ਜਾਂਦਾ ਸੀਗਾ, ਕਿਉਂ ਕਰਦੇ ਸੀਗੇ? ਤੁਸੀਂ ਉਹਨਾਂ ਦੀ ਪਾਰਟੀ ਦੇ ਲਈ ਕੰਮ ਕੀਤਾ, ਤੁਹਾਡੇ ਨਾਲ ਇਸ ਤਰ੍ਹਾਂ ਦਾ ਕਿਉਂ ਕਰ ਰਹੇ ਸੀਗੇ?
ਮੈਂ ਵੀਰ ਜੀ, ਮੈਂ ਸ਼ਵੇਤਾ ਜਿੰਦਲ, ਸਾਬਕਾ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਪਟਿਆਲਾ ਦਿਹਾਤੀ। ਇਹ ਸਰ ਮੈਂ ਦੋ ਹਜ਼ਾਰ ਬਾਈ ਇਲੈਕਸ਼ਨ ਤੋਂ ਪਹਿਲਾਂ ਪਾਰਟੀ ਨਾਲ ਜੁੜ ਗਈ ਸੀ। ਡਾਕਟਰ ਸਾਹਿਬ ਦੇ ਹੱਕ ਦੇ ਵਿੱਚ ਮੈਂ M L A independent election contest ਕਰੀ ਸੀ ਅਤੇ ਮੈਂ ਡਾਕਟਰ ਸਾਹਿਬ ਦੇ ਹੱਕ ਦੇ ਵਿੱਚ ਬੈਠ ਗਈ ਸੀ। ਅਸੀਂ ਲੱਖਾਂ ਰੁਪਇਆ ਸਰ ਡਾਕਟਰ ਸਾਹਿਬ ਨੂੰ ਪਾਰਟੀ ਫੰਡ ਵੀ ਦਿੱਤਾ ਇਲੈਕਸ਼ਨ ਦੌਰਾਨ, ਅਤੇ ਜਦੋਂ ਇਲੈਕਸ਼ਨ ਅਸੀਂ ਜਿੱਤ ਗਏ ਸਰ, ਐਮ ਐਲ ਏ doctor ਸਾਹਿਬ ਬਣ ਗਏ, ਉਸ ਤੋਂ ਬਾਅਦ ਸਰ ਉਹਨਾਂ ਨੇ ਮੈਨੂੰ ਆਪਣੇ ਦਫ਼ਤਰ ਦਾ ਵੂਮਨ ਗ੍ਰੀਵੀਐਂਸਿਸ ਇੰਚਾਰਜ ਬਣਾਇਆ ਅਤੇ ਮੈਂ ਉਹਨਾਂ ਦੇ ਦਫ਼ਤਰ ਦੇ ਵਿੱਚ ਬੈਠਣ ਲੱਗੀ ਸਰ। ਫਿਰ ਉਸ ਤੋਂ ਬਾਅਦ ਜਦੋਂ ਸਰ ਮੰਤਰੀ ਬਣੇ, ਅਸੀਂ ਉੱਥੇ ਸ਼ਿਫਟ ਹੋਏ ਜੀ ਆਪਣੇ ਪੰਚਾਇਤ ਭਵਨ ਦਫ਼ਤਰ ਦੇ ਵਿੱਚ। ਪਹਿਲਾਂ ਇਹਨਾਂ ਨੇ ਪ੍ਰਾਈਵੇਟ ਕੋਠੀ ਲਈ ਸੀ ਤ੍ਰਿਪੜੀ। ਸਰ ਸ਼ੁਰੂ ਤੋਂ ਹੀ ਡਾਕਟਰ ਸਾਹਿਬ ਅਤੇ ਇਹਨਾਂ ਦੇ ਬੇਟੇ ਦਾ ਮੇਰੇ ਮੈਨੂੰ ਸਹੀ ਨਹੀਂ ਲੱਗਿਆ, ਜਿਹੜਾ ਇੱਕ ਬਿਹੇਵੀਅਰ ਇੱਕ ਲੇਡੀ ਦੇ ਪ੍ਰਤੀ ਰਿਸਪੈਕਟਿਡ ਬੰਦੇ ਦਾ ਹੁੰਦਾ, ਉੱਦਾਂ ਨਹੀਂ ਸੀਗਾ। ਕਦੇ ਇਹਨਾਂ ਨੇ ਬੈਟ ਟੱਚ ਕਰਨਾ ਸਰ, ਮੈਨੂੰ ਲੱਗਿਆ ਵੀ ਕਦੇ ਵੀ ਇਹ ਚਲੋ ਪਿਤਾ ਸਮਾਨ ਹੈ, ਬਹੁਤ ਵੱਡੇ ਹੈ, ਗਲਤੀ ਨਾਲ ਹੋ ਗਿਆ ਹੋਏਗਾ। ਜਦੋਂ ਧੀਰੇ ਧੀਰੇ ਜਦੋਂ ਮੈਨੂੰ ਸਮਾਂ ਬੀਤਦਾ ਗਿਆ ਜੀ, ਮੈਨੂੰ ਇਹਨਾਂ ਦੇ ਬਿਲਕੁਲ ਚਿਹਰਾ ਕਲੀਅਰ ਹੋ ਗਿਆ, ਕਿਉਂਕਿ ਇੱਕ ਦੋ ਵਾਰ ਇਹਨਾਂ ਨੇ ਮੈਨੂੰ ਸਪਸ਼ਟ ਵੀ ਸ਼ੋਅ ਕਰਤਾ ਵੀ ਉਹਨਾਂ ਦੇ ਇਰਾਦੇ ਕੀ ਹੈ। ਫਿਰ ਸਰ ਮੈਨੂੰ ਪਤਾ ਲੱਗਿਆ ਜੀ, ਤਾਂ ਫਿਰ ਮੈਂ ਦਫ਼ਤਰ ਮੈਂ ਜਾਣਾ ਬੰਦ ਕਰਤਾ। ਹੁਣ ਲਗਭਗ ਇੱਕ ਡੇਢ ਸਾਲ ਹੋ ਗਿਆ, ਮੈਂ ਉਹਨਾਂ ਦੇ ਦਫ਼ਤਰ ਕੋਈ ਕਨੈਕਸ਼ਨ, ਕੋਈ ਕਨੈਕਟ ਨਹੀਂ ਬਿਲਕੁਲ ਵੀ ਰਹੀ। ਅਤੇ ਡਾਕਟਰ ਸਾਹਿਬ ਨੇ ਮੈਨੂੰ ਧਮਕੀਆਂ ਦਿੱਤੀ, ਉਹਨਾਂ ਦੇ ਬੇਟੇ ਨੇ ਧਮਕੀ ਦਿੱਤੀ ਅਤੇ ਉਹਨਾਂ ਦੇ ਦਫ਼ਤਰ ਇੰਚਾਰਜ ਹੈ ਜੀ ਗਾਂਧੀ ਜੀ, ਉਹਨਾਂ ਤੋਂ ਵੀ ਧਮਕੀਆਂ ਦਿਲਾਈ ਗਈ ਵੀ ਜੇ ਤੁਸੀਂ ਬਾਹਰ ਦੱਸੋਗੇ ਤਾਂ ਤੁਹਾਡੇ ਹਸਬੈਂਡ ਨੂੰ ਅਸੀਂ ਮਾਰ ਦਾਂਗੇ ਅਤੇ ਉਹਨਾਂ ਦੇ ਵਿਰੁੱਧ ਝੂਠੇ ਪਰਚੇ ਵੀ ਪਾਵਾਂਗੇ ਅਸੀਂ। ਫਿਰ ਸਰ ਮੈਂ ਸੋਚਿਆ ਵੀ ਹੁਣ ਆਪਾਂ ਇੰਨੇ ਵੱਡੀ ਸ਼ਖਸੀਅਤ ਦੇ ਅੱਗੇ ਮੈਂ ਕੁਛ ਵੀ ਨਹੀਂ ਹੈ ਜੀ, ਇੱਕ ਆਮ ਲੇਡੀ ਹਾਂ। ਫਿਰ ਮੈਨੇ ਸਰ ਘਰੇ ਵੀ ਨਹੀਂ ਆਪਣੇ ਦੱਸਿਆ, ਹਸਬੈਂਡ ਨੂੰ ਕੁਛ ਨਹੀਂ ਦੱਸਿਆ। ਆਪਣੀ ਇੱਜ਼ਤ ਸਮਝਦੇ ਹੋਏ ਮੈਂ ਹੀ ਉਹਨਾਂ ਤੋਂ ਦੂਰੀ ਬਣਾ ਲਈ। ਮੈਂ ਡਾਕਟਰ ਸਾਹਿਬ ਦੇ ਦਫ਼ਤਰ ਨਹੀਂ ਜਾਣਾ ਬਿਲਕੁਲ ਛੱਡਤਾ ਸਰ। ਫਿਰ ਇਹਨਾਂ ਦੇ ਬੇਟੇ ਨੇ ਇੱਕ ਆਪਣੇ ਪਿੰਡਾਂ ਦੇ ਵਿੱਚ ਮੁਹਿੰਮ ਸ਼ੁਰੂ ਕੀਤੀ। ਇਹਨਾਂ ਦਾ ਕਾਲ ਆਇਆ ਵੀ ਮੈਡਮ ਤੁਸੀਂ ਇੱਥੇ ਆਇਆ ਕਰੋ। ਸਰ ਸਵੇਰੇ ਚਾਰ ਵਜੇ ਪਿੰਡਾਂ ਦੇ ਵਿੱਚ ਪਹੁੰਚਣ ਪਹੁੰਚਣ ਦਾ ਸਮਾਂ ਸੀ, ਸਵੇਰੇ ਹਨੇਰਾ ਹੁੰਦਾ ਸੀ ਉਸ ਟਾਈਮ। ਸਾਢੇ ਤਿੰਨ ਵਜੇ ਮੈਂ ਘਰੋਂ ਤੁਰਾਂਗੀ ਤਾਂ ਚਾਰ ਵਜੇ ਪਹੁੰਚਾਂਗੀ ਜੀ। ਨਾਭੇ ਕੰਨੀ ਪਿੰਡ ਹੈ ਜੀ, ਵੀਹ ਵੀਹ ਕਿਲੋਮੀਟਰ ਦੇ ਪਟਿਆਲਾ ਦਿਹਾਤੀ। ਫਿਰ ਮੈਂ ਕਿਹਾ, ਮੈਂ ਦੋ ਦਿਨ ਗਈ ਸਰ, ਮੈਨੂੰ ਠੀਕ ਨਹੀਂ ਲੱਗਿਆ, ਕਿਉਂਕਿ ਸਾਡੇ ਕੋਲ ਕਿਹੜਾ ਕੋਈ ਸਿਕਿਉਰਿਟੀ ਗਾਰਡ ਹੈ ਜੀ, ਕੋਈ ਸੇਫਟੀ ਹੈ, ਮੈਂ ਇਕੱਲੇ ਜਾਣਾ ਹੁੰਦਾ ਸੀ। ਮੈਂ ਕਿਹਾ ਵੀ ਆਪਣਾ ਵੀ ਸਰ ਮੈਂ ਇਸ ਟਾਈਮ ਨਹੀਂ ਆ ਸਕਦੀ।
ਬੁਲਾਉਂਦੇ ਕਿੱਥੇ ਸੀਗੇ ਤੁਹਾਨੂੰ? ਕਿਹਨਾਂ ਵੱਲੋਂ ਫੋਨ ਕੀਤਾ ਜਾਂਦਾ ਸੀਗਾ? ਦਫ਼ਤਰ 'ਚ ਬੁਲਾਉਂਦੇ ਸੀਗੇ?
ਇਹ ਇਹ ਨਹੀਂ, ਇਹ ਸਰ ਆਪਣੇ ਡਾਕਟਰ ਬਲਬੀਰ ਸਿੰਘ ਜੀ ਦੇ ਬੇਟੇ ਰਾਹੁਲ ਸੈਣੀ ਜੀ, ਇਹਨਾਂ ਵੱਲੋਂ ਬੁਲਾਇਆ ਜਾਂਦਾ ਸੀ। ਅਤੇ ਪਿੰਡਾਂ ਦੇ ਵਿੱਚ ਅਲੱਗ-ਅਲੱਗ ਸਰ ਵੱਖਰੇ ਵੱਖਰੇ ਪਿੰਡ ਹੁੰਦੇ ਸੀ। ਕਦੇ ਅੱਜ ਇੱਕ ਪਿੰਡ ਹੈ, ਕੱਲ੍ਹ ਦੂਜਾ ਪਿੰਡ ਹੈ, ਜਿਵੇਂ ਅੱਜ ਚਲੇਲਾ ਹੈ, ਕੱਲ੍ਹ ਅਮਰਗੜ੍ਹ ਹੈ, ਕਦੇ ਕਿੱਥੇ, ਇੱਦਾਂ ਇਹ ਬੁਲਾਉਂਦੇ ਸੀ।
ਇੱਕ ਸ਼ਡਿਊਲ ਦਿੱਤਾ ਹੋਇਆ ਸੀ ਸਾਨੂੰ ਵੀ ਕੱਲ੍ਹ ਇੱਥੇ ਪਹੁੰਚਣਾ, ਇੱਥੇ ਪਹੁੰਚਣਾ। ਫਿਰ ਸਰ ਮੈਂ ਮੈਨੂੰ ਸਹੀ ਨਹੀਂ ਲੱਗਿਆ ਇੰਨੇ ਹਨੇਰੇ ਹੋਏ ਜਾਣਾ। ਮੈਂ ਸਰ ਇਹਨਾਂ ਨੂੰ ਜਵਾਬ ਦਿੱਤਾ, ਮੈਂ ਸਰ ਵੀ ਮੈਂ ਮਾਰਨਿੰਗ ਸੱਤ ਅੱਠ ਵਜੇ ਇੱਕ ਲੇਡੀ ਹੋਣ ਦੇ ਨਾਤੇ ਉਸ ਟਾਈਮ ਆ ਸਕਦੀ ਹਾਂ, ਇੰਨੇ ਹਨੇਰੇ ਹੋਏ ਮੇਰੇ ਹਸਬੈਂਡ ਵੀ ਨਹੀਂ ਮੈਨੂੰ ਅਲਾਉ ਕਰਨਗੇ ਵੀ ਮੈਂ ਨਹੀਂ ਆ ਸਕਦੀ। ਫਿਰ ਸਰ ਇਹਨਾਂ ਦੇ ਜਿਹੜੇ ਬੇਟੇ ਹੈ ਨਾ ਸਰ, ਰਾਹੁਲ ਸਰ ਹੈ ਸਰ, ਇੱਕ ਬੇਰੋਜ਼ਗਾਰ ਇਨਸਾਨ ਹੈ, ਅੱਜ ਤੱਕ ਉਹਨਾਂ ਨੇ ਹਜ਼ਾਰ ਰੁਪਏ ਵੀ ਨਹੀਂ ਕਮਾਇਆ। ਤੇ ਉਹ ਸਾਡੇ ਜਿਹੜੇ ਪਟਿਆਲਾ ਦਿਹਾਤੀ, ਪਟਿਆਲਾ ਜ਼ਿਲ੍ਹੇ ਦੇ ਅੰਦਰ ਆਈ ਏ ਐਸ ਆਫੀਸਰ ਹੈ ਸਰ, ਆਈ ਪੀ ਐਸ ਹੈ, ਠੀਕ ਹੈ ਸਰ, ਪੀ ਸੀ ਐਸ ਆਫੀਸਰ ਹੈ, ਉਹਨਾਂ ਨੂੰ ਕਾਲ ਕਰਦੇ ਆ ਜੀ, ਉਹਨਾਂ ਨੂੰ ਆਰਡਰ ਕਰਦੇ ਆ, ਕਿਉਂਕਿ ਉਹ ਮੰਤਰੀ ਦੇ ਬੇਟੇ ਆ ਜੀ। ਉਹ ਸਰ ਇੰਨੇ ਜ਼ਿਆਦਾ ਉਹਨਾਂ ਦੇ ਵਿੱਚ ਈਗੋ ਹੈ ਵੀ ਕੋਈ ਉਹਨਾਂ ਨੂੰ ਕੁਝ ਜਵਾਬ ਨਹੀਂ ਦੇ ਸਕਦਾ।
ਉਹ ਆਰਡਰ ਕਾਹਦਾ ਕਰਦੇ ਆਗੇ?
ਕੋਈ ਵੀ ਕੰਮ ਹੈ ਸਰ, ਵੀ ਇਹ ਕਰੋ ਜੀ, ਇਹਦੇ ਖਿਲਾਫ ਪਰਚਾ ਕਰੋ ਜੀ, ਇਹਦਾ ਕੇਸ ਕਰੋ ਜੀ, ਮਤਲਬ ਉਹ ਇਦਾਂ ਦੇ ਆਰਡਰ ਕਰਦੇ ਰਹਿੰਦੇ ਆ। ਤਾਂ ਸਰ ਉਹਨਾਂ ਨੇ ਮਤਲਬ ਉਹਨਾਂ ਨੂੰ ਲੱਗਿਆ ਵੀ ਇਹ ਤਾਂ ਸਾਡਾ ਕਹਿਣਾ ਨਹੀਂ ਮੰਨ ਰਹੀ, ਉਹ ਗੁੱਸੇ ਹੋ ਗਏ ਕਿਉਂਕਿ ਉਹਨਾਂ ਦੀ ਕੋਈ ਬਰਖਲਾਫੀ ਕਰ ਨਹੀਂ ਸਕਦਾ। ਉਸੀ ਦੌਰਾਨ ਸਰ ਪਿੰਡਾਂ ਦੀ ਮੁਹਿੰਮ ਦੇ ਦੌਰਾਨ ਹੀ ਆਪਣਾ ਇੱਕ ਆਡੀਓ ਲੀਕ ਹੋਇਆ ਸੀਗਾ। ਐਸ ਕੇ ਹੈ ਸਰ, ਤ੍ਰਿਪੜੀ ਦੇ ਵਿੱਚ ਰਹਿੰਦਾ, ਉਹਨੂੰ ਟਿਕਟ ਵੀ ਦਿੱਤੀ ਹੈ ਡਾਕਟਰ ਸਾਹਿਬ ਨੇ, ਉਹਦੀ ਵਾਈਫ ਨੂੰ ਹੁਣ ਐਮ ਸੀ ਦੀ ਟਿਕਟ ਵੀ ਮਿਲੀ ਹੈ, ਵਾਈਫ ਉਹਦੀ ਐਮ ਸੀ ਹੈ। ਬਹੁਤ ਗੰਦੀ ਗੱਲਾਂ ਲੇਡੀਜ਼ ਨਾਲ, ਉਹਨਾਂ ਦੀ ਇੱਕ ਆਡੀਓ ਵਾਇਰਲ ਹੋਈ ਸੀ, ਉਹਦੇ ਵਿੱਚ ਸਰ ਡਾਕਟਰ ਸਾਹਿਬ ਦੇ ਬੇਟੇ ਦਾ ਵੀ ਹੱਥ ਸੀ। ਤੇ ਉਹ ਸਾਰੇ ਰਲ ਕੇ ਮੜੀਆ ਰੋਡ ਤੇ ਆਪਣੇ ਇੱਕ ਦੀਪਕ ਮਿੱਤਲ ਹੁਣ ਐਮ ਸੀ ਹੈ, ਪ੍ਰੈਜ਼ੈਂਟ ਐਮ ਸੀ Aam Aadmi Party ਦੇ, ਉਹਨਾਂ ਦਾ ਇੱਕ ਪ੍ਰਾਪਰਟੀ ਡੀਲਰ ਦਾ ਦਫ਼ਤਰ ਹੈ, ਉਹਦੇ ਵਿੱਚ ਗੱਦੇ ਵਗੈਰਾ ਸਭ ਲਗਾ ਕੇ ਮਾਰਨਿੰਗ ਇਹੀ ਕੰਮ ਹੁੰਦੇ ਸੀ ਸਰ, ਗਲਤ ਕੰਮ ਹੁੰਦੇ ਸੀ ਲੇਡੀਜ਼ ਨਾਲ। ਉੱਥੇ ਇਸ ਲਈ ਬੁਲਾਇਆ ਜਾਂਦਾ ਸੀ ਕਿਉਂਕਿ ਚਾਰ ਵਜੇ ਤਾਂ ਸਰ ਪਬਲਿਕ, ਪਿੰਡਾਂ ਦੀ ਵੀ ਪਬਲਿਕ ਨਹੀਂ ਆਉਂਦੀ, ਅਗਲੇ ਆਪਣੇ ਧਾਰਾ ਚ ਹੁੰਦੇ ਆ, ਕੰਮ ਹੁੰਦਾ ਪਿੰਡਾਂ ਵਾਲਿਆਂ ਨੂੰ, ਉਹ ਤਾਂ ਛੇ ਸੱਤ ਵਜੇ ਮਾਰਨਿੰਗ ਇਕੱਠੇ ਹੁੰਦੇ ਸੀ ਲੋਕ। ਜਿਹੜੀ ਗੱਲ
ਜਿਵੇਂ ਤੁਸੀਂ ਦੱਸਿਆ ਕਿ ਚਾਰ ਵਜੇ ਤੜਕੇ ਬੁਲਾਇਆ ਜਾਂਦਾ ਸੀ, ਇੱਕ ਦੋ ਦਿਨ ਤੁਸੀਂ ਗਏ ਵੀ ਹੋ, ਜਿਹੜੇ ਦਿਨ ਤੁਸੀਂ ਗਏ ਹੋਗੇ ਉਸ ਦਿਨ ਤੁਹਾਨੂੰ ਮੰਤਰੀ ਸਾਹਿਬ ਮਿਲੇ ਉੱਥੇ?
ਨਹੀਂ ਸਰ, ਮੰਤਰੀ ਸਾਹਿਬ ਨਹੀਂ, ਉਹਨਾਂ ਦੇ ਬੇਟੇ ਨੇ ਸ਼ੁਰੂ ਕੀਤੀ ਸੀ ਸਰ, ਉਹਨਾਂ ਦੇ ਬੇਟੇ ਹੁੰਦੇ ਸੀ ਡੇਲੀ।
ਪਹਿਲਾਂ ਪਹਿਲਾਂ ਬੇਟੇ ਨੇ ਮਾੜੀ ਅੱਖ ਰੱਖੀ ਸੀ ਤੁਹਾਡੇ ਤੇ?
ਸਰ ਬੇਟਾ ਵੀ ਤੇ ਡਾਕਟਰ ਸਾਹਿਬ ਵੀ, ਦੋਨੋਂ ਬਿਲਕੁਲ ਸਰ।
ਦੋਨੋਂ ਮਾੜੀ ਅੱਖ?
ਉਸ ਤੋਂ ਬਾਅਦ ਜਦੋਂ ਮੈਨੂੰ ਪੂਰਾ ਕਲੀਅਰ ਹੋ ਗਿਆ, ਮੈਂ ਦਫ਼ਤਰ ਨਹੀਂ ਗਈ, ਫਿਰ ਪਿੰਡਾਂ ਦੀ ਮੁਹਿੰਮ 'ਚ ਨਹੀਂ ਗਈ। ਫਿਰ ਸਰ ਇਹਨਾਂ ਨੇ ਆਪਣੇ ਮੈਸੇਜ ਡਾਲੇ ਆਪਣੇ ਨੌ ਵਜੇ ਡੇਲੀ ਡਾਕਟਰ ਸਾਹਿਬ ਕੀ ਕੋਠੀ ਮੀਟਿੰਗ ਹੈ, ਇੱਦਾਂ ਦੇ ਮੈਸੇਜ ਸਟਾਰਟ ਕਰਤੇ, ਕਿਉਂਕਿ ਇਹਨਾਂ ਨੇ ਲੋਕ ਸਭਾ ਇਲੈਕਸ਼ਨ ਦੌਰਾਨ ਸਰ ਇੱਕ ਗਰੁੱਪ ਬਣਾਇਆ ਸੀ, ਛੇ ਸੱਤ ਕੋਆਰਡੀਨੇਟਰ ਲਗਾਏ ਪਟਿਆਲਾ ਦਿਹਾਤੀ ਕੇ ਅੰਦਰ ਸਰ, ਉਹਦੇ ਵਿੱਚ ਸਾਰੇ ਜੈਂਟਸ ਹੀ ਸੀਗੇ। ਇੱਕ ਸ਼ਾਇਦ ਪ੍ਰੀਤੀ ਮੈਡਮ, ਮੇਰੇ ਨੂੰ ਕਨਫਰਮ ਨਹੀਂ ਹੈ, ਉਹ ਸੀਗੇ, ਬਟ ਉਹ ਕਦੇ ਆਏ ਨਹੀਂ ਸਰ ਮੀਟਿੰਗ ਦੌਰਾਨ, ਉਹ ਕਿਉਂਕਿ ਉਹਨਾਂ ਦੀ ਘੱਟ ਬਣਦੀ ਸੀ ਡਾਕਟਰ ਸਾਹਿਬ ਨਾਲ, ਉਹ ਕਦੇ ਆਏ ਨਹੀਂ, ਮੇਰੇ ਖਿਆਲ ਸੇ ਉਹ ਸੀਗੇ ਹੀ ਨਹੀਂ ਸਰ, ਸ਼ਾਇਦ ਕੋਆਰਡੀਨੇਟਰ ਕਨਫਰਮ ਨਹੀਂ ਹੈ। ਸਾਰੇ ਜੈਂਟਸ ਹੀ ਸੀਗੇ ਸਰ, ਉਹ ਵੀ ਉਹਦੇ ਵਿੱਚੋਂ ਵੀ ਦੋ ਤਿੰਨ ਆਉਂਦੇ ਨਹੀਂ ਸੀਗੇ। ਰਾਤ ਨੂੰ ਡੇਲੀ ਉਹ ਨੌ ਵਜੇ ਬੁਲਾਉਂਦੇ ਸੀ, ਉਹ ਉਹਦੇ ਵਿੱਚ ਵੀ ਸਰ ਮੈਂ ਗਈ ਨਹੀਂ, ਕਿਉਂਕਿ ਔਡ ਟਾਈਮ ਸੀਗਾ, ਮੈਨੂੰ ਵੀ ਆਪਣੇ ਘਰ ਦੇ ਕੰਮ ਹੁੰਦੇ ਆ ਸਰ, ਖਾਣਾ ਬਣਾਉਣਾ ਹੁੰਦਾ, ਮੈਂ ਉੱਥੇ ਵੀ ਨਹੀਂ ਗਈ। ਫਿਰ ਸਰ ਇੱਕ ਵਾਰ ਡਾਕਟਰ ਸਾਹਿਬ ਨੇ ਮੈਨੂੰ ਮੈਸੇਜ ਕੀਤਾ, ਪੰਜ ਸਾਢੇ ਪੰਜ ਈਵਨਿੰਗ ਮੀਟਿੰਗ ਲਈ ਆਪਣੇ ਕੋਠੀ ਦੇ ਵਿੱਚ ਬੁਲਾਇਆ। ਇਹਨਾਂ ਦੇ ਸਰ ਗੇਟ ਐਂਟਰ ਕਰਦੇ ਹੀ ਸਾਹਮਣੇ ਇੱਕ ਇਹਨਾਂ ਨੇ ਗੈਰੇਜ ਦੇ ਵਿੱਚ ਇੱਕ ਕਮਰਾ ਪਬਲਿਕ ਮੀਟਿੰਗ ਲਈ ਬਣਾਇਆ ਹੋਇਆ, ਉਹਦੇ ਵਿੱਚ ਦਸ ਪੰਦਰਾਂ ਬੰਦੇ ਬੈਠੇ ਸੀ, ਮੀਟਿੰਗ ਚੱਲ ਰਹੀ ਸੀ। ਮੈਂ ਜਾ ਕੇ ਉੱਥੇ ਬੈਠ ਗਈ। ਡਾਕਟਰ ਸਾਹਿਬ ਖੜੇ ਹੋਏ ਜੀ, ਮੀਟਿੰਗ ਮੀਟਿੰਗ ਦੇ ਦੌਰਾਨ ਹੀ ਉਹ ਖੜੇ ਹੋਏ, ਉਹਨਾਂ ਨੇ ਕਿਹਾ, ਸ਼ਵੇਤਾ ਜੀ ਤੁਸੀਂ ਅੰਦਰ ਆਓ ਮੇਰੇ ਡਰਾਇੰਗ ਰੂਮ ਦੇ ਵਿੱਚ। ਸਰ ਮੈਨੂੰ ਵੀ ਬੜਾ ਐਮਬੈਰਸ ਮਹਿਸੂਸ ਹੋਈ ਵੀ ਸਾਰੇ ਬੰਦੇ ਬੈਠੇ ਹੈ, ਹਾਲੇ ਮੀਟਿੰਗ ਖਤਮ ਨਹੀਂ ਹੋਈ, ਇਹ ਮੈਨੂੰ ਉੱਥੇ ਲੈ ਕੇ ਜਾ ਰਹੇ ਹੈ। ਸਰ ਉੱਥੇ ਵੀ ਇਹਨਾਂ ਨੇ ਬਦਤਮੀਜ਼ੀ ਕਰਨ ਦੀ ਕੋਸ਼ਿਸ਼ ਕੀਤੀ ਜੀ।
ਡਾਕਟਰ ਸਾਹਿਬ ਨੇ
ਬਟ ਸਰ ਚਲੋ ਮੈਂ ਆਪਣਾ ਬਚਾਓ ਕਰਦੇ ਹੋਏ, ਕਿਉਂਕਿ ਉਸ ਟਾਈਮ ਜਨਤਾ ਵੀ ਬਾਹਰ ਪਬਲਿਕ ਬੈਠੀ ਸੀ, ਤੇ ਮੈਂ ਆਪਣਾ ਬਚਾਓ ਕਰਦੀ ਹੋਈ ਉਹਨਾਂ ਦੀ।
ਜਿਹੜੀ ਆ ਤੁਸੀਂ ਮੀਟਿੰਗ ਵਾਲੀ ਗੱਲ ਦੱਸ ਰਹੇ ਹੋ ਕਿ ਮੀਟਿੰਗ ਦੇ ਲਈ ਬੁਲਾਇਆ ਗਿਆ ਸੀ, ਚੱਲਦੀ ਮੀਟਿੰਗ ਛੱਡ ਕੇ ਡਾਕਟਰ ਸਾਹਿਬ ਤੁਹਾਨੂੰ ਡਰਾਇੰਗ ਰੂਮ 'ਚ ਬੁਲਾਉਂਦੇ ਆ, ਉੱਥੇ ਤੁਹਾਡੇ ਨਾਲ ਬਦਤਮੀਜ਼ੀ ਕਰਦੇ, ਇਹ ਕਿੰਨੀ ਕੁ ਪੁਰਾਣੀ ਗੱਲ ਆ?
ਸਰ ਕਾਫੀ ਪੁਰਾਣੀ ਗੱਲ ਹੈ ਜੀ ਇਹ, ਹੁਣ ਮੈਨੂੰ ਐਗਜ਼ੈਕਟਲੀ ਧਿਆਨ ਨਹੀਂ ਹੈ ਸਰ, ਲਾਸਟ ਈਅਰ ਹੋ ਗਿਆ ਹੋਊਗਾ ਸਰ, ਲਾਸਟ ਈਅਰ ਦੀ ਗੱਲ ਹੋਏਗੀ। ਫਿਰ ਸਰ ਮੈਂ ਆਪਣੀ
ਪਰ ਸ਼ਵੇਤਾ ਜਿੰਦਲ ਜੀ, ਜਿਵੇਂ ਤੁਸੀਂ ਦੱਸ ਰਹੇ ਹੋਗੇ ਕਿ ਇੱਕ ਸਾਲ ਤੋਂ ਤੁਸੀਂ ਸੰਪਰਕ 'ਚ ਵੀ ਨਹੀਂ ਹੈਗੇ ਉਹਨਾਂ ਦੇ, ਫਿਰ ਇੰਨਾ ਟਾਈਮ ਤੁਸੀਂ ਚੁੱਪ ਕਿਉਂ ਰਹੇ, ਕਿਉਂ ਨਹੀਂ ਤੁਸੀਂ ਉਸ ਟਾਈਮ ਬੋਲੇ?
ਸਰ ਮੰਤਰੀ ਕਾ ਅਹੁਦੇ ਦੇ ਡਰ ਨਾਲ, ਜਿਹੜੀ ਸਰਕਾਰ ਨੇ ਉਹਨਾਂ ਨੂੰ ਜਿਪਸੀਆਂ ਅੱਗੇ ਪਿੱਛੇ ਉਹਨਾਂ ਦੇ ਰਹਿੰਦੀ ਹੈ ਜੀ, ਚਾਲੀ ਪੰਜਾਹ ਪੰਜਾਹ ਗਨਮੈਨ ਹੈ ਜੀ, ਉਹਨਾਂ ਦੇ ਖੌਫ ਨਾਲ ਸਰ ਮੈਂ ਚੁੱਪ ਰਹੀ, ਕਿਉਂਕਿ ਮੈਂ ਇੱਕ ਆਮ ਇਨਸਾਨ ਹਾਂ ਸਰ, ਮੰਤਰੀ ਨਾਲ ਮੈਂ ਨਹੀਂ ਲੜ ਸਕਦੀ, ਮੈਂ ਆਪਣਾ ਪਰਿਵਾਰ ਵੀ ਦੇਖਣਾ, ਆਪਣੇ ਬੱਚੇ ਵੀ ਦੇਖਣੇ ਆ ਸਰ। ਹੁਣ ਸਰ ਕਿਆ ਹੋਇਆ, ਇੱਕ ਡੇਢ ਸਾਲ ਤੋਂ ਮੈਂ ਬਿਲਕੁਲ ਡਾਕਟਰ ਸਾਹਿਬ ਦੇ ਟੱਚ ਦੇ ਵਿੱਚ ਨਹੀਂ ਸੀ। ਹੁਣ ਮੈਂ ਪਾਰਟੀ ਲਈ ਕੰਮ ਕਰ ਰਹੀ ਸੀ, ਡਾਇਰੈਕਟ ਪਾਰਟੀ ਵੱਲੋਂ ਮੈਨੂੰ ਡਿਊਟੀ ਦਿੱਤੀ ਜਾਂਦੀ ਸੀ। ਦਿੱਲੀ ਇਲੈਕਸ਼ਨ ਦੇ ਟਾਈਮ ਇਹਨਾਂ ਨੇ ਮੈਨੂੰ ਬੁਲਾਇਆ ਵੀ ਤੁਸੀਂ ਪੰਚਾਇਤ ਭਵਨ ਆਓ, ਤੁਹਾਡੀ ਡਿਊਟੀ ਲਾਣੀ ਹੈ। ਸਰ ਮੈਂ ਉੱਥੇ ਵੀ ਨਹੀਂ ਗਈ, ਮੈਂ ਜਿਹੜੀ ਪਾਰਟੀ ਨੇ ਮੈਨੂੰ ਡਿਊਟੀ ਅਸਾਈਨ ਕੀਤੀ ਮੈਂ ਉੱਥੇ ਗਈ ਅਲੱਗ। ਹੁਣ ਸਰ ਇਸੀ ਵਜ੍ਹਾ ਨਾਲ ਡਾਕਟਰ ਸਾਹਿਬ ਨੇ ਮੇਰੀ ਪਹਿਲੇ ਐਮਸੀ ਕੀ ਟਿਕਟ ਕੈਂਸਲ ਕਰਵਾਈ। ਸਾਰੀ ਸਕਰੀਨਿੰਗ ਕਮੇਟੀ ਮੈਂਬਰ ਜਿਹੜੇ ਅੰਦਰ ਬੈਠੇ ਸੀ ਜਦੋਂ ਟਿਕਟ ਵੰਡੀ ਗਈ, ਉਹਨਾਂ ਨੇ ਮੈਨੂੰ ਪਰਸਨਲੀ ਦੱਸਿਆ, ਕਹਿੰਦੇ ਵੀ ਡਾਕਟਰ ਸਾਹਿਬ ਨੇ ਤੁਹਾਡੀ ਟਿਕਟ ਕੈਂਸਲ ਕਰਾਈ ਹੈ, ਅਸੀਂ ਤਾਂ ਕਿਹਾ ਵੀ ਇਹਨੇ ਬਹੁਤ ਕੰਮ ਕੀਤਾ, ਸਭ ਤੋਂ ਸਟਰੋਂਗ ਕੈਂਡੀਡੇਟ ਹੈ ਵਾਰਡ ਨੰਬਰ ਚੌਦਾਂ ਦੀ। ਸਰ ਮੈਂ ਸਭ ਤੋਂ ਵੱਧ ਸਭ ਤੋਂ ਲੀਡ ਨਾਲ ਮੈਂ ਪਾਰਟੀ ਨੂੰ ਇੱਥੇ ਜਿੱਤ ਹਾਸਿਲ ਕਰਾਣੀ ਸੀ, ਬਟ ਉਹਨਾਂ ਨੇ ਮੈਨੂੰ ਟਿਕਟ ਨਹੀਂ ਦਿੱਤੀ। ਬਟ ਕੋਈ ਸਰ ਮੈਨੂੰ ਗਿਲਾ ਸ਼ਿਕਵਾ ਕੋਈ ਨਹੀਂ ਹੈ, ਮੈਂ ਆਪਣਾ ਐਜ਼ it is ਕੰਮ ਕਰਦੀ ਰਹੀ। ਮੇਰੇ ਵਾਰਡ ਦੇ ਸਾਰੇ ਲੋਕ ਇਕੱਠੇ ਹੋ ਗਏ ਸੀ, ਉਹ ਕਹਿ ਰਹੇ ਵੀ ਰਹੇ ਸੀ ਕਿ ਵੀ ਅਸੀਂ ਡਾਕਟਰ ਸਾਹਿਬ ਦੀ ਕੋਠੀ ਦਾ ਘਿਰਾਵ ਕਰਨਾ ਹੈ, ਮੈਡਮ ਤੁਹਾਨੂੰ ਟਿਕਟ ਨਹੀਂ ਮਿਲੀ। ਮੈਂ ਉਹਨਾਂ ਨੂੰ ਇਹ ਸਮਝਾਇਆ ਜੀ ਜਿਹੜਾ ਪਾਰਟੀ ਦਾ ਫੈਸਲਾ ਉਹੀ ਮੇਰਾ ਫੈਸਲਾ ਹੈ, ਕੋਈ ਗੱਲ ਨਹੀਂ ਜੇ ਟਿਕਟ ਨਹੀਂ ਮਿਲੀ, ਮੈਂ ਟਿਕਟ ਲਈ ਨਹੀਂ ਆਈ ਸੀ, ਮੈਂ ਆਪਣੇ ਕੰਮ ਜਾਰੀ ਰੱਖਾਂਗੀ। ਸਰ ਉਹੀ ਮੈਂ ਆਪਣਾ ਉਸੀ ਸਿਲਸਿਲੇ ਨਾਲ ਆਪਣੇ ਪਾਰਟੀ ਪ੍ਰਤੀ ਸਮਰਪਿਤ ਰਹੀ ਤੇ ਮੈਂ ਆਪਣੀ ਬਰਨਾਲਾ ਇਲੈਕਸ਼ਨ ਦੇ ਵਿੱਚ ਵੀ ਦਸ ਪੰਦਰਾਂ ਦਿਨ ਡਿਊਟੀ ਦਿੱਤੀ। ਫਿਰ ਪਾਰਟੀ ਨੇ ਮੇਰੀ ਡਿਊਟੀ ਲੁਧਿਆਣਾ ਇਲੈਕਸ਼ਨ ਦੇ ਵਿੱਚ ਲਾਈ ਸਰ, ਉੱਥੇ ਵੀ ਮੈਂ ਆਪਣੀ ਡਿਊਟੀ ਦਿੱਤੀ ਔਰ ਉੱਥੇ ਮੈਂ ਆਪਣਾ ਬੂਥ ਵੀ ਜਿੱਤ ਕੇ ਦਿੱਤਾ ਜਿਹੜਾ ਕਿ ਕਾਂਗਰਸ ਦਾ ਸੀਗਾ, ਸੈਂਸਿਟਿਵ ਬੂਥ ਸੀ। ਆਪਣੇ ਮੇਅਰ ਬਠਿੰਡਾ ਉਹ ਬੂਥ ਛੱਡ ਕੇ ਚਲੇ ਗਏ ਸੀ ਤੇ ਪਾਰਟੀ ਨੇ ਫਿਰ ਮੈਨੂੰ ਉਹ ਡਿਊਟੀ ਦਿੱਤੀ ਸੀ ਵੀ ਸ਼ਵੇਤਾ ਜਿੰਦਲ ਵੀ ਇਹ ਸੈਂਸਿਟਿਵ ਹੈ, ਤੁਸੀਂ ਇਹਨੂੰ ਸਾਂਭੋ। ਸਰ ਮੈਂ ਸਾਂਭਿਆ ਵੀ ਤੇ ਜਿਤਾਇਆ ਵੀ ਆਪਣਾ ਉਹ ਬੂਥ।
ਲੁਧਿਆਣੇ। ਸਰ ਮੈਂ ਪੂਰਾ ਆਪਣਾ ਹੁਣ ਉਸ ਤੋਂ ਬਾਅਦ ਸਰ ਮੈਨੂੰ ਆਪਣੇ ਸਾਡੇ ਇੱਥੇ ਬਹੁਤ ਰਿਸਪੈਕਟਡ ਸ਼ੇਰ ਮਾਜਰਾ ਜੀ ਹੈ, ਚੇਅਰਮੈਨ ਇੰਪਰੂਵਮੈਂਟ ਟਰਸਟ ਜੀ, ਬਹੁਤ ਵਧੀਆ ਇਨਸਾਨ ਹੈ। ਸਰ ਉਹਨਾਂ ਦਾ ਕਾਲ ਆਇਆ ਵੀ ਸ਼ਵੇਤਾ ਜੀ, ਤੁਹਾਡਾ ਨਾਮ ਮੈਂ ਜ਼ਿਲ੍ਹਾ ਪ੍ਰਧਾਨਗੀ ਲਈ ਦੇ ਰਹਾ ਹੂੰ ਮਹਿਲਾ ਵਿੰਗ ਦੀ। ਮੈਂ ਸਰ ਉਹਨਾਂ ਨੂੰ ਮਨਾ ਕੀਤਾ, ਮੈਂ ਸਰ ਮੇਰਾ ਨਾਮ ਪਟਿਆਲਾ ਦਿਹਾਤੀ ਦੇ ਵਿੱਚ ਮੈਂ ਵਰਕ ਨਹੀਂ ਕਰਨਾ, ਬਾਕੀ ਪਾਰਟੀ ਮੈਨੂੰ ਪੰਜਾਬ ਦੇ ਵਿੱਚ ਜਿੱਥੇ ਮਰਜ਼ੀ ਕਹੇਗੀ ਮੈਂ ਜਾਊਂਗੀ। ਬਲਕਿ ਸਰ ਮੈਂ ਹਰਿਆਣਾ ਦੇ ਵਿੱਚ ਵੀ ਡਿਊਟੀ ਦਿੱਤੀ ਜੀ, ਹਰ ਕਿਤੇ ਡਿਊਟੀ ਦਿੱਤੀ ਹੈ, ਜਿੱਥੇ ਜਿੱਥੇ ਬੈਕ ਟੂ ਬੈਕ ਇਲੈਕਸ਼ਨ ਆਈ ਗਏ। ਸੰਗਰੂਰ ਇਲੈਕਸ਼ਨ ਆਏ ਵਿਧਾਨ ਸਭਾ ਤੋਂ ਬਾਅਦ, ਜਲੰਧਰ ਇਲੈਕਸ਼ਨ ਆਏ ਜੀ ਸੁਸ਼ੀਲ ਰਿੰਕੂ ਜੀ ਕੇ, ਲੁਧਿਆਣਾ ਇਲੈਕਸ਼ਨ ਆਏ, ਬਰਨਾਲਾ ਇਲੈਕਸ਼ਨ ਆਏ, ਹਰਿਆਣਾ ਇਲੈਕਸ਼ਨ ਆਏ, ਦਿੱਲੀ ਇਲੈਕਸ਼ਨ ਆਏ, ਹਰ ਕਿਤੇ ਮੈਂ ਆਪਣੀ ਡਿਊਟੀ ਦਿੱਤੀ ਹੈ ਜਿਹੜੀ ਪਾਰਟੀ ਨੇ ਮੈਨੂੰ ਲਾਈ ਹੈ।
ਸ਼ਵੇਤਾ ਜਿੰਦਲ ਜੀ, ਕੀ ਵੀ ਸਮਝਣਾ ਚਾਹਾਂਗੇ, ਜਿਵੇਂ ਤੁਸੀਂ ਹੁਣ ਸਿੱਧੇ ਤੌਰ ਤੇ ਇਲਜ਼ਾਮ ਤਾਂ ਉਹਨਾਂ ਦੇ ਬੇਟੇ ਤੇ ਵੀ ਲਗਾ ਰਹੇ ਹੋ, ਡਾਕਟਰ ਬਲਵੀਰ ਤੇ ਵੀ ਲਗਾ ਰਹੇ ਹੋ ਕਿ ਉਹ ਤੁਹਾਨੂੰ ਤੰਗ ਪਰੇਸ਼ਾਨ ਕਰਦੇ ਸੀ, ਕਦੇ ਕਿਸੇ ਆਪਣੇ ਜੋ ਹੋਰ ਤੁਹਾਡੇ ਪਾਰਟੀ ਦੇ ਮੈਂਬਰ ਨੇ ਜਾਂ ਹੋਰ ਕੋਈ ਸੀਨੀਅਰ ਲੀਡਰ ਨੇ, ਕਦੇ ਉਹਨਾਂ ਨਾਲ ਵੀ ਮੁਲਾਕਾਤ ਕਰਕੇ ਉਹਨਾਂ ਨੂੰ ਵੀ ਇਹ ਸ਼ਿਕਾਇਤ ਦਿੱਤੀ ਹੈ ਤੁਹਾਡੇ ਵੱਲੋਂ?
ਨਹੀਂ ਨਹੀਂ ਸਰ, ਕਿਉਂਕਿ ਦੇਖੋ ਹਰੇਕ ਬੰਦਾ ਮੰਤਰੀ ਕੇ ਅੰਡਰ ਹੈ ਸਰ, ਉਹ ਮੈਨੂੰ ਪਤਾ ਵੀ ਉਹ ਕੁਝ ਨਹੀਂ ਕਰ ਸਕਦੇ। ਹੁਣ ਸਰ ਹੁਣ ਮੈਂ ਜਿਹੜੀ ਅੱਗੇ ਗੱਲ ਦੱਸਣ ਲੱਗੀ ਹਾਂ ਤੁਹਾਨੂੰ ਉਹ ਜਵਾਬ ਮਿਲ ਜੂਗਾ। ਫਿਰ ਸਰ ਮੈਂ ਆਪਣੀ ਪਾਰਟੀ ਦਾ ਕੰਮ ਕਰ ਰਹੀ ਸੀ, ਇਹਨਾਂ ਨੇ ਮੇਰਾ ਮੈਨੂੰ ਕਾਲ ਆਇਆ ਵੀ ਤੁਹਾਨੂੰ ਜ਼ਿਲ੍ਹਾ ਪ੍ਰਧਾਨਗੀ ਦੇ ਰਹੇ ਹਾਂ। ਸਰ ਮੈਂ ਜਵਾਬ ਦੇਤਾ ਕਿ ਸਰ ਮੈਂ ਪਟਿਆਲਾ ਦਿਹਾਤੀ ਦੇ ਵਿੱਚ ਕੰਮ ਨਹੀਂ ਕਰਨਾ। ਫਿਰ ਉਸ ਤੋਂ ਬਾਅਦ ਸਰ ਉਹਨਾਂ ਨੇ ਕਿਹਾ, ਮੇਕਚੰਦ ਜੀ ਨੇ, ਕੋਈ ਗੱਲ ਨਹੀਂ ਮੈਂ ਦੂਜੀ ਕੁੜੀ ਦਾ ਨਾਮ ਪਾ ਦਿੰਦਾ। ਸਰ ਉਹਨਾਂ ਨੇ ਦੂਜੀ ਕੁੜੀ ਦਾ ਨਾਮ ਪਾ ਕੇ ਭੇਜਤਾ। ਉਸ ਤੋਂ ਬਾਅਦ ਵੀ ਸਰ ਮੇਰਾ ਜ਼ਿਲ੍ਹਾ ਪ੍ਰਧਾਨਗੀ ਮੇ ਨਾਮ ਆ ਗਿਆ। ਮੈਂ ਉਹਨਾਂ ਨੂੰ ਕਾਲ ਕੀਤੀ, ਮੈਂ ਸਰ ਮੈਂ ਤਾਂ ਤੁਹਾਨੂੰ ਮਨਾ ਕੀਤਾ ਸੀ। ਉਹ ਕਹਿੰਦੇ ਵੀ ਮੈਂ ਖੁਦ ਹੈਰਾਨ ਆ ਵੀ ਮੈਂ ਤੁਸੀਂ ਮਨਾ ਕੀਤਾ ਸੀ, ਮੈਂ ਦੂਜੀ ਕੁੜੀ ਦਾ ਨਾਮ ਪਾਤਾ ਸੀ, ਹੁਣ ਤੁਹਾਡਾ ਨਾਮ ਆ ਗਿਆ, ਮੈਂ ਖੁਦ ਆਪ ਹੈਰਾਨ ਆ। ਫਿਰ ਸਰ ਮੈਨੂੰ ਇੱਥੇ ਅਹੁਦਾ ਦੇਤਾ। ਸਰ ਸਾਡੀ ਕੌਨ ਕਾਲ ਹੁੰਦੀ ਰਹਿੰਦੀ ਸੀ, ਪੰਜਾਬ ਪ੍ਰਧਾਨ ਮੈਡਮ ਡੇਲੀ ਸਾਡੀ ਕੌਨ ਕਾਲ ਲੈਂਦੀ ਸੀ ਸਾਢੇ ਦਸ ਵਜੇ ਮਾਰਨਿੰਗ। ਉੱਥੇ ਸਾਨੂੰ ਕਿਹਾ ਗਿਆ ਵੀ ਤੁਸੀਂ ਐਮ ਐਲ ਏ ਤੋਂ ਇੰਡੀਪੈਂਡੈਂਟ ਵਰਕ ਹੈ ਵੂਮਨ ਵਿੰਗ, ਵੀ ਤੁਹਾਨੂੰ ਕੋਈ ਦਬਾਅ ਨਹੀਂ ਹੈ, ਕਿਉਂਕਿ ਕਈਆਂ ਦੀ ਸਰ ਪ੍ਰੋਬਲਮ ਸੀਗੀ ਆਪਣੇ ਵੀ ਕਈ ਵੀ ਐਮ ਐਲ ਏ ਵਰਕ ਨਹੀਂ ਕਰਨ ਦਿੰਦੇ ਜਾਂ ਜੋ ਵੀ ਪਾਰਟੀ ਦੀ ਲੇਡੀਜ਼ ਸਾਡੇ ਹੋਰ ਜ਼ਿਲ੍ਹਾ ਪ੍ਰਧਾਨ ਹੈ, ਤਾਂ ਸਾਨੂੰ ਇਹੀ ਕਿਹਾ ਗਿਆ ਵੀ ਤੁਸੀਂ ਇੰਡੀਪੈਂਡੈਂਟ ਹੋ, ਜਿਹੜਾ ਅਸੀਂ ਤੁਹਾਨੂੰ ਡਿਊਟੀ ਰੋਜ਼ ਦੱਸਦੇ ਹਾਂ ਵੀ ਅੱਜ ਇਹ ਲਿਸਟਾਂ ਲੈਣੀ ਹੈ ਜਾਂ ਇਹ ਮੀਟਿੰਗ ਕਰਨੀ ਹੈ, ਤੁਸੀਂ ਉਹ ਕਰਾਉਣੀ ਹੈ, ਚਾਹੇ ਜਿੱਥੇ ਮਰਜ਼ੀ ਤੁਸੀਂ ਕਰਾ ਲਓ। ਸਰ ਹੁਣ ਪਿਛਲੇ ਦਿਨ ਹੀ ਸਾਨੂੰ ਡਿਊ- ਸਾਨੂੰ ਕਿਹਾ ਗਿਆ ਵੀ ਆਪਣੇ ਬਲਾਕ ਪ੍ਰਧਾਨਾਂ ਦੀ ਮੀਟਿੰਗ ਕਰੋ, ਹਰੇਕ ਆਪਣੇ ਜਿਹੜੇ ਵੀ ਤੁਹਾਡੇ ਹਲਕੇ ਹੈ। ਹੁਣ ਸਰ ਮੈंने ਨਾਭੇ ਵੀ ਮੀਟਿੰਗ ਕੀਤੀ, ਫਿਰ ਮੈਂ ਪਟਿਆਲਾ ਦਿਹਾਤੀ ਵੀ ਰਿਟਨ ਮੈਸੇਜ ਭੇਜਿਆ ਆਪਣੇ ਹਲਕਾ ਕੋਆਰਡੀਨੇਟਰ ਨੂੰ ਵੀ ਆਪਾਂ ਬਲਾਕ ਪ੍ਰਧਾਨ ਕੀ ਮੀਟਿੰਗ ਕਰਨੀ ਹੈ। ਸਰ ਉਹ ਮੀਟਿੰਗ ਰਾਹੁਲ ਸਰ ਨੇ ਲੇਡੀਜ਼ ਦੀ ਮੀਟਿੰਗ ਆਪਣੇ ਦਫ਼ਤਰ ਦੇ ਵਿੱਚ ਕਰਾ ਲਈ ਔਰ ਮੈਨੂੰ ਮੈਸੇਜ ਭੇਜਿਆ ਵੀ ਮੈਡਮ ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਇਸ ਮੀਟਿੰਗ ਦੇ ਵਿੱਚ ਪਹੁੰਚੋ। ਹੁਣ ਸਰ ਮੈਂ ਬੇਬਸ ਸੀ ਕਿਉਂਕਿ ਉਹ ਮੇਰਾ ਅਹੁਦਾ ਹੈ, ਵੂਮਨ ਵਿੰਗ ਮੇਰੀ ਜ਼ਿੰਮੇਵਾਰੀ ਹੈ ਜੀ। ਫਿਰ ਮੈਂ ਉੱਥੇ ਗਈ। ਇਸ ਤਰ੍ਹਾਂ ਸਰ ਉਹਨਾਂ ਨੇ ਦੁਬਾਰਾ ਤੋਂ ਮੈਨੂੰ ਆਪਣੇ ਟਰੈਕ ਦੇ ਵਿੱਚ ਲੈਣਾ ਸ਼ੁਰੂ ਕੀਤਾ ਵੀ ਇਹ ਦੁਬਾਰਾ ਤੋਂ ਸਾਡੇ ਦਫ਼ਤਰ ਆਏ, ਜਦ ਕਿ ਉਹ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਸੀ ਸਰ ਮੀਟਿੰਗ ਕਰਾਣੀ, ਉਹ ਮੈਂ ਜਿੱਥੇ ਮਰਜ਼ੀ ਕਰਾ ਸਕਦੀ ਸੀ। ਸਿਰਫ ਮੈਂ ਹਲਕਾ ਕੋਆਰਡੀਨੇਟਰ ਨੂੰ ਇਹ ਕਿਹਾ ਸੀ ਵੀ ਤੁਸੀਂ ਕਾਲ ਕਰਕੇ ਲੇਡੀਜ਼ ਦਿਨ ਵੈਨਿਊ ਉਹ ਮੈਂ ਡਿਸਾਈਡ ਕਰ ਲਾਂਗੀ, ਤੁਸੀਂ ਇੱਕ ਹਾਂ ਆਪਣਾ ਟਾਈਮ ਕਰ ਲਓ ਡਿਸਾਈਡ ਵੀ ਇਸ ਦਿਨ ਆਪਾਂ ਮੀਟਿੰਗ ਕਰਨੀ ਹੈ। ਉਹ ਸਰ ਫਿਰ ਵੀ ਉਹਨਾਂ ਨੇ ਆਪਣੀ ਮਰਜ਼ੀ ਤੋਂ ਮੀਟਿੰਗ ਰੱਖ ਲਈ ਆਪਣੇ ਦਫ਼ਤਰ ਦੇ ਵਿੱਚ। ਹੁਣ ਸਰ ਜਿਹੜਾ ਪਿਛਲੇ ਦਿਨ ਹੀ ਸਾਡਾ ਮੋਬਾਈਲ ਵਾਲਾ ਕੇਸ ਹੋਇਆ, ਸਰ, ਉਹ ਜਿਹੜਾ ਕੇਸ ਸੀਗਾ, ਉਹਦੇ ਵਿੱਚ ਵੀ ਡਾਕਟਰ ਸਾਹਿਬ ਤੇ ਉਹਨਾਂ ਦੀ ਬੇਟੇ ਦੀ ਇਨਵੋਲਵਮੈਂਟ ਹੈ।
ਹੂੰ
ਕਾਲ ਡਿਟੇਲਸ, ਮੈਂ ਪ੍ਰਸ਼ਾਸਨ ਨੂੰ, ਆਪਣੇ ਸੀਐਮ ਸਾਹਿਬ ਨੂੰ ਇਹ ਬੇਨਤੀ ਕਰਦੀ ਹਾਂ ਵੀ ਕਾਲ ਡਿਟੇਲਸ ਕਢਵਾਈ ਜਾਵੇ, ਪਤਾ ਲੱਗੇ ਵੀ ਮੋਬਾਈਲ ਵਾਲੇ ਦਾ ਸਾਥ ਕੌਣ ਦੇ ਰਿਹਾ ਸੀ।
ਹੂੰ ਹੂੰ
ਸਰ, ਇੱਕ ਛੋਟਾ ਜਿਹਾ ਮਸਲਾ, ਉਹਦੇ ਵਿੱਚ ਸਰ ਡਾਕਟਰ ਸਾਹਿਬ ਤੇ ਉਹਨਾਂ ਦਾ ਮੁੰਡਾ ਮੇਰੇ ਅਗੇਂਸਟ ਕਾਰਵਾਈ ਕਰ ਰਿਹਾ, ਜਦ ਕਿ ਮੈਂ ਸੱਚੀ ਹਾਂ ਸਰ।
ਹੂੰ ਹੂੰ
ਇਸ ਵਿਰੁੱਧ ਮੈਂ ਆਪਣੇ ਕੋਰਟ, ਮਾਨਯੋਗ ਅਦਾਲਤ ਦੇ ਵਿੱਚ ਵੀ ਪਾਰਟੀ ਦੇ ਹਾਈ ਕਮਾਨ ਨੂੰ ਇਹ ਉਹਦੇ ਵਿੱਚ ਲਿਆ, ਉਹਨਾਂ ਦੇ ਵਿਰੁੱਧ ਵੀ ਕੰਪਲੇਂਟ ਦਿੱਤੀ ਹੈ ਵੀ ਇਹ ਮੈਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਹੈ ਪਾਰਟੀ ਨੇ।
ਹੂੰ ਹੂੰ
ਜਿਹੜੀ ਇੱਕ ਸਸਪੈਂਸ਼ਨ ਲੈਟਰ ਮੀਡੀਆ ਤੇ ਚੱਲੀ ਹੈ ਸਰ, ਉਹਦੇ ਵਿੱਚ ਇਹ ਵੀ ਲਿਖਿਆ ਗਿਆ ਹੈ ਵੀ ਸ਼ਵੇਤਾ ਜਿੰਦਲ ਨੇ ਥ੍ਰੈਟਨ ਕੀਤਾ ਮੋਬਾਈਲ ਵਾਲੇ ਨੂੰ।
ਹੂੰ ਪਰ ਉਹ ਮੋਬਾਇਲ ਦੇ ਵਿੱਚ ਡਾਟਾ ਕੀ ਸੀਗਾ ਜਿਹੜਾ ਡਿਲੀਟ ਕਰਵਾਇਆ ਜਾ ਰਿਹਾ ਸੀ ਜਾਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ?
ਸਰ, ਜੇ ਮੈਂ ਇਸ ਜੋਗੀ ਹੁੰਦੀ।
ਉਹ ਮੋਬਾਇਲ ਦੇ ਵਿੱਚ ਡਾਟਾ ਕਿਸ ਦਾ ਸੀ?
ਸਰ, ਉਹ ਸਾਰਾ ਡਾਟਾ ਹੀ ਹੁੰਦਾ ਜੀ, ਸਾਰਾ ਆਪਣੀ ਜਿਹੜੀ ਪਾਰਟੀ ਦਾ ਡਾਟਾ ਹੈ ਜਾਂ ਆਪਣਾ ਜਿਹੜਾ ਪਰਸਨਲ ਕੋਈ ਪਿਕਸ ਹੈ, ਸਾਰਾ ਕੁਝ ਹੀ ਸੀਗਾ।
ਹੂੰ ਉਹ ਡਾਕਟਰ ਸਾਹਿਬ ਦੇ ਜੋ ਮੈਸੇਜ ਸੀਗੇ ਜਾਂ ਫੋਨ ਕਾਲ ਸੀਗੇ, ਉਹ ਵੀ ਸੀਗੇ ਉਹਦੇ ਵਿੱਚ?
ਮੇਰੇ ਫੋਨ ਦੇ ਵਿੱਚ?
ਹੂੰ ਹੂੰ ਉਹ ਡਿਲੀਟ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ?
ਹਾਂਜੀ, ਸਾਰੀ ਡਿਟੇਲ ਸੀ ਸਰ। ਸਰ, ਇਹ ਮੈਨੂੰ ਨਹੀਂ ਪਤਾ ਉਹਨਾਂ ਨੇ ਕੀ ਮਤਲਬ ਮਿਸਯੂਜ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਕੋਈ app.
ਹੂੰ
Sir, I don't know ਵੀ ਉਹ ਟਰੈਕਿੰਗ ਦੀ ਐਪ ਸੀ, ਕੀ ਉਹਨਾਂ ਦੀ ਮਨਸ਼ਾ ਸੀ, ਕਿਉਂਕਿ ਵਿਦਆਊਟ ਮਾਈ ਕੰਸੈਂਟ ਉਹਨਾਂ ਨੇ ਆਪਣੇ ਆਪ ਹੀ ਆਪਣੀ ਇਹ ਕਰ ਲਈ ਸਰ ਡਾਊਨਲੋਡ ਮੇਰੇ ਫੋਨ ਦੇ ਵਿੱਚ।
ਹੂੰ ਹੂੰ ਹੂੰ
ਮੈਂ ਉਹਨਾਂ ਨੂੰ ਸਿਰਫ ਇਹੀ ਕਿਹਾ, ਮੈਂ ਵੀਰ ਜੀ, ਇਹ ਜਿਹੜੀ ਐਪ ਤੁਸੀਂ ਡਾਊਨਲੋਡ ਕੀਤੀ ਹੈ, ਕਾਈਂਡਲੀ ਇਹ ਡਿਲੀਟ ਕਰ ਦਿਓ, ਮੇਰੇ ਤੋਂ ਤਾਂ ਹੋ ਨਹੀਂ ਰਹੀ, ਵੀ ਮੇਰਾ ਫੋਨ ਵੀ ਪ੍ਰੋਪਰ ਵਰਕਿੰਗ ਮੇ ਨਹੀਂ ਹੈ।
ਹੂੰ ਹੂੰ ਹੂੰ
ਸਰ, ਉਹਨਾਂ ਨੇ ਇਹ ਕਰਨ ਤੋਂ ਮਨਾ ਕਰਤਾ ਵੀ ਮੇਰੇ ਤੋਂ ਹੁੰਦੀ ਨਹੀਂ ਅਤੇ ਮਿਸਬਿਹੇਵ ਕੀਤਾ।
ਹੂੰ ਹੂੰ
ਸਰ, ਸਿਰਫ ਮੈਂ ਇੱਕ ਨਾਗਰਿਕ ਹੋਣ ਦੇ ਨਾਤੇ ਅਤੇ ਇੱਕ ਆਪਣੇ ਪੋਲੀਟੀਕਲ ਸਰ ਅਸੀਂ ਜੁੜੇ ਹੋਏ ਹਾਂ, ਕੋਈ ਸ਼ਰਾਰਤ ਨਾ ਹੋ ਜੇ, ਇਸ ਦੇ ਨਾਤੇ ਮੈਂ ਪੁਲਿਸ ਮੇ ਕੰਪਲੇਂਟ ਕਰਨ ਲਈ ਗਈ ਸੀ ਵੀ ਤਾਂ ਜੋ ਮੈਂ ਇਨਫੋਰਮ ਕਰਦਾ, ਕੱਲ੍ਹ ਕੋ ਕੋਈ ਮਿਸਯੂਜ਼ ਹੋ ਜੇ ਮੇਰੇ ਫੋਨ ਨਾਲ, ਵੀ ਕੱਲ੍ਹ ਕੋ ਮੈਂ ਕਿਸ ਕਿਸ ਤੋਂ ਮਾਫੀ ਮੰਗਾਂਗੀ।
ਹੂੰ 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 ਹੂੰ
ਸਿਰਫ ਇਹੀ ਚੀਜ਼ ਦੱਸਣ ਲਈ ਮੈਂ ਪੁਲਿਸ ਦੇ ਵਿੱਚ ਗਈ ਸੀ ਵੀ ਮੈਂ ਰਿਪੋਰਟ ਦਰਜ ਕਰਾ ਦਾਂ।
ਉਸ ਤੋਂ ਬਾਅਦ ਤੁਸੀਂ ਇੱਕ ਧਰਨਾ ਵੀ ਲਾਉਂਦੇ ਹੋ ਥਾਣਾ ਤ੍ਰਿਪੜੀ ਅੱਗੇ, ਬਾਅਦ ਦੇ ਵਿੱਚ ਤੁਹਾਨੂੰ ਪਾਰਟੀ ਦੇ ਵੱਲੋਂ ਸਸਪੈਂਡ ਕਰ ਦਿੱਤਾ ਜਾਂਦਾ।
ਜੀ ਜੀ ਸਰ, ਇਹ ਇੱਕੀ ਅੱਠ ਦੀ ਗੱਲ ਹੈ ਜਦੋਂ ਮੈਂ ਪੁਲਿਸ ਦੇ ਵਿੱਚ ਕੰਪਲੇਂਟ ਲਿਖਵਾਈ ਹੈ।
ਹੂੰ
ਉਸ ਤੋਂ ਬਾਅਦ ਪੁਲਿਸ ਆਦ ਕੋਈ ਐਡਮਿਨਿਸਟ੍ਰੇਸ਼ਨ ਦਾ ਮੈਨੂੰ ਕਾਲ ਨਹੀਂ ਆਇਆ।
ਪੁਲਿਸ ਦੇ ਵਿੱਚ ਜੋ ਤੁਸੀਂ ਕੰਪਲੇਂਟ ਲਿਖਾਉਂਦੇ ਹੋ, ਉਹਦੇ ਵਿੱਚ ਕਿਹਦਾ ਕਿਹਦਾ ਨਾਮ ਮੈਂਸ਼ਨ ਕਰਦੇ ਹੋ ਜੀ?
ਸਰ, ਉਹਦੇ ਵਿੱਚ ਸਿਰਫ ਮੋਬਾਈਲ ਵਾਲੇ ਦਾ, ਔਰ ਕਿਸੇ ਦਾ ਨਾਮ ਨਹੀਂ।
ਹੂੰ
ਸਰ, ਮੈਂ ਕੋਈ ਵੀ ਇਹ ਮੋਬਾਈਲ ਬਾਰੇ ਆਪਣੀ ਪਾਰਟੀ ਦੇ ਕਿਸੇ ਅਹੁਦੇਦਾਰ ਨੂੰ ਨਹੀਂ ਦੱਸਿਆ।
ਹੂੰ
ਮੈਨੂੰ ਨਹੀਂ ਲੱਗਿਆ ਵੀ ਇੰਨਾ ਵੱਡਾ ਮਸਲਾ ਹੈ, ਕਿਉਂਕਿ ਉਸ ਟਾਈਮ ਮੈਨੂੰ ਡਾਕਟਰ ਸਾਹਿਬ ਦਾ ਕੁਝ ਪਤਾ ਹੀ ਨਹੀਂ ਸੀਗਾ ਵੀ ਇਹਨਾਂ ਦੀ ਇਨਵੋਲਵਮੈਂਟ ਨਾਲ ਹੋ ਰਿਹਾ ਜੀ, ਇੱਕ ਕਨਸਪੀਰੈਂਸੀ ਦੇ ਤਹਿਤ ਹੋ ਰਿਹਾ ਇਹ ਕੰਮ।
ਹੂੰ ਹੂੰ ਹੂੰ
ਸਰ, ਮੈਂ ਕਿਸੇ ਦਾ ਨਹੀਂ। ਉਸ ਤੋਂ ਬਾਅਦ ਇੱਕ ਮਹੀਨੇ ਦੇ ਲਗਭਗ ਹੋ ਗਿਆ, ਪੁਲਿਸ ਵਾਲਿਆਂ ਨੂੰ ਨੇ ਮੈਨੂੰ ਨਹੀਂ ਬੁਲਾਇਆ ਥਾਣਾ ਤ੍ਰਿਪੜੀ ਨੇ, ਬਟ ਮੈਂ ਵੀ ਕੋਈ ਕੁਛ ਨਹੀਂ, ਕੋਈ ਅਪਰੋਚ ਕੁਛ ਨਹੀਂ ਸਰ ਆਪਣੇ ਵੱਲੋਂ ਐਫਰਟਸ ਕੀਤੀ।
ਹੂੰ
ਉਸ ਤੋਂ ਬਾਅਦ ਸੋਲਾਂ ਸਤੰਬਰ ਨੂੰ ਮੋਬਾਈਲ ਵਾਲੇ ਨੇ ਮੇਰੇ ਹਸਬੈਂਡ ਨੂੰ ਰਾਤ ਨੂੰ ਅੱਠ ਪੈਂਤੀ 'ਤੇ ਕਾਲ ਕੀਤੀ, WhatsApp ਕਾਲ, ਛਿਆਲੀ ਸੈਕਿੰਡ ਦੀ ਕਾਲ ਹੈ, ਅਤੇ ਉਸਨੇ ਮੇਰੇ ਹਸਬੈਂਡ ਨੂੰ ਧਮਕੀਆਂ ਦਿੱਤੀ ਜਾਨੋਂ ਮਾਰਨ ਤੱਕ ਦੀ।
ਹੂੰ ਹੂੰ
ਫਿਰ ਸਰ ਮੇਰੇ ਹਸਬੈਂਡ ਨੇ ਮੈਨੂੰ ਦੱਸਿਆ ਵੀ ਆਪਾਂ ਇਹ ਲਾਈਟਲੀ ਲੈ ਰਹੇ ਹਾਂ, ਕੀ ਪਤਾ ਵੀ ਕਿਆ ਇਹਦੇ ਵਿੱਚ ਕਿਆ ਹੈ, ਵੀ ਕੱਲ੍ਹ ਕੋ ਇਹ ਤਾਂ ਮਾਰ ਵੀ ਦਊਗਾ ਜਿਸ।
ਜੋ ਜੋ ਮੋਬਾਇਲ ਵਾਲੇ ਨੇ, ਉਹ ਡਾਕਟਰ ਸਾਹਿਬ ਦੇ ਜਾਣਕਾਰ ਨੇ ਤੇ ਉਹਨਾਂ ਦਾ ਨਾਮ ਕੀ ਆ?
ਸਰ ਉਹ ਗੁਰਪ੍ਰੀਤ ਸਿੰਘ ਹੈ ਜੀ ਡੇਰੇ ਵਾਲਾ, ਉਹਨਾਂ ਦੀ ਮੋਬਾਈਲ ਕਮਿਊਨੀਕੇਸ਼ਨ ਦੀ ਸ਼ੋਪ ਹੈ ਇਸ ਨਾਮ।
ਹੂੰ
ਬਟ ਸਰ ਉਹ ਮੈਨੂੰ ਨਹੀਂ ਪਤਾ, ਬਟ ਉਹਨਾਂ ਦਾ ਕੰਟੈਕਟ ਡਾਕਟਰ ਸਾਹਿਬ ਨਾਲ ਇਸ ਤਰ੍ਹਾਂ ਹੋਇਆ ਵੀ ਇੱਕ ਦੀਪਕ ਮਿੱਤਲ ਐਮ ਸੀ ਹੈ ਵਾਰਡ ਦੇ, ਜਿਨ੍ਹਾਂ ਦੇ ਉਹ ਪ੍ਰੋਪਰਟੀ ਡੀਲਰ ਦੀ ਸ਼ੋਪ 'ਤੇ ਸਾਰਾ ਗਲਤ ਕੰਮ ਹੋਇਆ ਸਰ ਪਿਛਲੇ ਦਿਨੀ, ਜੋ ਮੈਂ ਤੁਹਾਨੂੰ ਦੱਸਿਆ ਪਿੰਡਾਂ ਦੇ ਦੌਰਾਨ ਹੋਇਆ ਸਰ।
ਹੂੰ ਹੂੰ ਹੂੰ
ਉਹ ਉਸੀ ਉਹਨਾਂ ਦੀ ਲਾਈਨ, ਜਿੱਥੇ ਉਹਨਾਂ ਦੀ ਸ਼ੋਪ ਹੈ, ਉਸੀ ਲਾਈਨ ਦੇ ਵਿੱਚ ਮੋਬਾਈਲ ਵਾਲੇ ਦੀ ਸ਼ੋਪ ਹੈ ਅਤੇ ਉਹਨਾਂ ਦਾ ਵਾਰਡ ਪੈਂਦਾ ਦੀਪਕ ਮਿੱਤਲ ਦਾ ਏਰੀਆ।
ਹੂੰ ਹੂੰ
ਸਰ ਉਹ ਕਦੇ ਗਏ ਹੋਣਗੇ ਜੀ, ਉਹਨੇ ਬੰਦੇ ਨੇ ਐਂ ਦੱਸਤਾ ਹੋਗਾ ਸਿੰਪਲੀ ਵੀ ਸ਼ਵੇਤਾ ਜਿੰਦਲ ਤੁਹਾਡੀ ਪਾਰਟੀ ਦੇ, ਉਹ ਵੀ ਮੇਰੇ ਕਸਟਮਰ ਹੈ, ਬੰਦਾ ਦੱਸ ਹੀ ਦਿੰਦਾ ਪਾਰਟੀ ਪਾਰਟੀ ਦਾ।
ਹੂੰ ਹੂੰ
ਉਸ ਤੋਂ ਬਾਅਦ ਸਰ ਉਹਨਾਂ ਨੇ ਕੋਈ ਕੌਂਸਪੀਰੈਂਸੀ ਕਰੀ ਵੀ ਮੌਕੇ ਦੀ ਤਲਾਸ਼ ਦੇ ਵਿੱਚ ਵੀ ਤੂੰ ਜਦੋਂ ਵੀ ਇਹ ਆਉਣਗੇ, ਇਹਨਾਂ ਦਾ ਇਹ ਕੋਈ ਮੋਬਾਈਲ ਹੈ, ਤੇਰੇ ਕਸਟਮਰ ਹੈ ਪੁਰਾਣੇ, ਵੀ ਤੂੰ ਐਂ ਕਰਕੇ ਸਾਨੂੰ ਦੇਈਂ ਕੋਈ ਇਨਫੋਰਮੇਸ਼ਨ।
ਹੂੰ ਹੂੰ ਪਰ ਸਿਹਤ ਮੰਤਰੀ ਡਾਕਟਰ ਬਲਵੀਰ ਜੀ ਦਾ ਵੀ ਹੁਣ ਵਰਸ਼ਨ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਆਪਣਾ ਪੱਖ ਰੱਖਿਆ ਗਿਆ। ਉਹ ਕਹਿੰਦੇ ਨੇ ਕਿ ਉਹ ਤਾਂ ਮੇਰੇ ਧੀਆਂ ਵਰਗੀ ਆ, ਇਹ ਸਭ ਇੱਕ ਸਿਆਸੀ ਰੰਜਿਸ਼ ਦੇ ਤਹਿਤ ਹੋ ਰਿਹਾ ਗਾ।
ਸਰ ਮੈਂ ਸਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੀ ਹਾਂ ਵੀ ਸਰ ਧੀ ਦੇ ਰਿਸ਼ਤੇ ਨੂੰ ਬਦਨਾਮ ਨਾ ਕੀਤਾ ਜਾਵੇ, ਇੱਕ ਬਹੁਤ ਹੀ ਪਵਿੱਤਰ ਰਿਸ਼ਤਾ ਹੈ ਇਹ, ਵੀ ਉਹਨਾਂ ਦੀ ਆਪਣੀ ਵੀ ਧੀ ਹੈ, ਕਿਆ ਉਹ ਆਪਣੀ ਧੀ 'ਤੇ ਇੱਦਾਂ ਬੁਰੀ ਨਜ਼ਰ ਰੱਖਦੇ ਹੈ?
ਹੂੰ ਹੂੰ ਹੂੰ
ਵੀ ਮੈਂ ਬੇਨਤੀ ਕਰਦੀ ਹਾਂ ਧੀ ਧੀ ਕਰਕੇ ਲੋਕਾਂ ਦੀ ਧੀਆਂ 'ਤੇ ਹੱਥ ਨਾ ਪਾਇਆ ਜਾਵੇ ਅਤੇ ਬੁਰੀ ਨਜ਼ਰ ਨਾ ਪਾਈ ਜਾਏ।
ਹੂੰ ਹੂੰ
ਮੈਂ ਉਹਨਾਂ ਨੂੰ ਇਹ ਬੇਨਤੀ ਕਰਦੀ ਹਾਂ ਜੀ, ਬਹੁਤ ਕੁਛ ਤੁਸੀਂ ਕਰ ਚੁੱਕੇ ਹੋ ਗਲਤ, ਅਤੇ ਅੱਗੇ ਤੁਸੀਂ ਇਹ ਮਰਿਆਦਾ ਮਤਲਬ ਬਣਾਈ ਰੱਖੋ ਇੱਕ ਪਵਿੱਤਰ ਰਿਸ਼ਤੇ ਦੀ।
ਹੂੰ ਹੂੰ
ਬਾਕੀ ਸਰ ਜਿਹੜੇ ਉਹ ਕਹਿ ਰਹੇ ਆ ਵੀ ਸਿਆਸੀ ਰੰਜਿਸ਼, ਸਰ ਮੈਂ ਡਾਕਟਰ ਸਾਹਿਬ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਵੀ ਜੇ ਕੋਈ ਉੱਪਰ ਸਾਡੇ ਸੁਪਰੀਮੋ ਹੈਗੇ ਆ ਸਰ, ਸਾਨੂੰ ਨਹੀਂ ਪਤਾ, ਕਿਉਂਕਿ ਮੈਂ ਸਰ ਫਰਵਰੀ ਮੇ ਵੀ ਮੇਰੇ ਹਸਬੈਂਡ ਨੇ ਮੇਲ ਪਾਈ ਹੈ, ਟਾਈਮ ਮੰਗਿਆ, ਉਹਨਾਂ ਨੇ ਟਾਈਮ ਨਹੀਂ ਦਿੱਤਾ।
ਹੂੰ
ਸਰ ਇੱਕ ਪਾਰਟੀ ਵਰਕਰ ਵੀਹ ਵੀਹ ਘੰਟੇ ਉਹਨਾਂ ਪਿੱਛੇ ਕੰਮ ਕਰ ਰਿਹਾ।
ਹੂੰ ਸੁਪਰੀਮੋ ਲਈ ਟਾਈਮ ਮੰਗਿਆ ਸੀ ਅਰਵਿੰਦ ਕੇਜਰੀਵਾਲ?
ਹਾਂਜੀ ਅਰਵਿੰਦ, ਹਾਂਜੀ, ਕਿਉਂਕਿ ਸਰ ਮੈਨੂੰ ਨਹੀਂ ਲੱਗਿਆ ਵੀ ਨਿਚਲੇ ਲੈਵਲ 'ਤੇ ਕੋਈ ਸੁਣਵਾਈ ਹੋਏਗੀ ਜਾਂ ਕੋਈ ਡਾਕਟਰ ਸਾਹਿਬ ਦੇ ਖਿਲਾਫ ਬੋਲ ਸਕਦਾ।
ਹੂੰ ਹੂੰ
ਮੈਂ ਉਹਨਾਂ ਨੂੰ ਪਰਸਨਲ ਟਾਈਮ ਮੰਗਿਆ ਵੀ ਤਾਂ ਜੋ ਮੈਂ ਜਾ ਕੇ ਉਹਨਾਂ ਨੂੰ ਸਾਰਾ ਦੱਸ ਸਕਾਂ ਵੀ ਉੱਥੇ ਕੀ ਹੋ ਰਿਹਾ, ਬਟ ਉਹਨਾਂ ਨੇ ਸਰ ਕੋਈ ਸੁਣਵਾਈ ਨਹੀਂ ਕੀਤੀ, ਕੋਈ ਟਾਈਮ ਨਹੀਂ ਦਿੱਤਾ।
ਹੂੰ
ਮੈਂ ਦੋ ਮੇਲਾਂ ਫਰਵਰੀ ਦੇ ਵਿੱਚ ਵੀ ਕੀਤੀ ਹੈ ਸਰ, ਮਾਰਚ ਦੇ ਵਿੱਚ ਵੀ ਕੀਤੀ ਹੈ, ਕੋਈ ਟਾਈਮ ਨਹੀਂ ਦਿੱਤਾ ਸਰ।
ਪਰ ਕੇਜਰੀਵਾਲ ਸਾਹਿਬ ਨੇ ਕੋਈ ਟਾਈਮ ਨਹੀਂ ਦਿੱਤਾ। ਹੂੰ
ਉਸ ਤੋਂ ਬਾਅਦ ਜਦੋਂ ਇਹ ਮਸਲਾ ਹੋ ਗਿਆ ਸਰ, ਜਦੋਂ ਧਮਕੀਆਂ ਮਿਲ ਗਈ, ਉਸ ਤੋਂ ਬਾਅਦ ਸਰ ਧਰਨਾ ਤਾਂ ਬਹੁਤ ਲੇਟ ਲਾਇਆ ਸੀ।
ਹੂੰ
ਉਸ ਤੋਂ ਬਾਅਦ ਸਤਾਰਾਂ ਤਾਰੀਖ ਨੂੰ, ਸੋਲਾਂ ਦੀ ਰਾਤ ਧਮਕੀ ਮਿਲੀ ਹੈ, ਸਤਾਰਾਂ ਤਾਰੀਖ ਨੂੰ ਸਰ ਮੈਂ ਬਹੁਤ ਅਹੁਦੇਦਾਰਾਂ ਨੂੰ ਕਾਲ ਕੀਤਾ ਜਿਹੜੀ ਲੋਕਲ ਸਾਡੇ ਹੈ, ਚਾਹੇ ਚੇਅਰਮੈਨ ਸਾਹਿਬ ਹੈ, ਚਾਹੇ ਦਿੱਲੀ ਟੀਮ ਕੇ ਸਾਡੇ ਸ਼ਦਾਬ ਜੀ ਹੈ, ਸਾਰਿਆਂ ਨੂੰ ਦੱਸਿਆ ਸਰ।
ਹੂੰ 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 ਹੂੰ
ਇੱਕ ਦੀਪਕ ਚੌਹਾਨ ਜੀ ਹੈ ਸਾਡੇ ਆਪਣੇ ਦਿੱਲੀ ਟੀਮ ਕੇ, ਉਹਨਾਂ ਨੇ ਕਾਲ ਨਹੀਂ ਚੱਕਿਆ। ਆਦਿਲ ਸਰ ਹੈ ਜੀ, ਸਟੇਟ ਆਪਣੇ ਆਬਜ਼ਰਵਰ ਲਾਏ ਆ, ਉਹਨਾਂ ਨੂੰ ਕੀਤੀ, ਉਹਨਾਂ ਨੇ ਕਾਲ ਨਹੀਂ ਚੁੱਕਿਆ। ਲੋਕਲ ਸਾਰਿਆਂ ਨੂੰ ਦੱਸਤਾ ਸੀ ਸਰ, ਜਿਹੜੇ ਜਿਹੜੇ ਵੀ ਸਾਡੇ ਹੈਗੇ ਆ, ਵੀ ਸਰ ਇੱਦਾਂ ਇੱਦਾਂ ਹੋਇਆ ਮੇਰੇ ਹਸਬੈਂਡ ਨਾਲ, ਵੀ ਤੁਸੀਂ ਹੈਲਪ ਕਰੋ।
ਹੂੰ ਹੂੰ
ਸਰ ਜਦੋਂ ਸਾਡੀ ਕੋਈ ਹੈਲਪ ਨਹੀਂ ਹੋਈ, ਮੈਂ ਰਾਹੁਲ ਸਰ ਨੂੰ ਵੀ ਕਾਲ ਕੀਤੀ, ਸਾਰਾ ਮਸਲਾ ਦੱਸਿਆ ਉਹਨਾਂ ਨੇ ਕਿਹਾ ਵੀ ਰਿਟਰਨ ਦੇ ਵਿੱਚ ਮੈਨੂੰ ਪਾ ਦਿਓ ਤੇ ਮੋਬਾਈਲ ਵਾਲੇ ਦਾ ਨੰਬਰ ਸੈਂਡ ਕਰ ਦਿਓ। ਸਰ, ਮੈਂ ਸਾਰਾ ਕੁਝ ਉਹਨਾਂ ਨੂੰ ਕਰਤਾ, ਮੇਰੀ ਮੋਬਾਈਲ ਮੇ ਮੇਰੀ ਡਿਟੇਲ ਹੈਗੀ ਹੈ। ਬਟ ਉਸ ਤੋਂ ਬਾਅਦ ਨੈਕਸਟ ਡੇ ਮੈਂ ਤਿੰਨ ਕਾਲਾਂ ਕੀਤੀ, ਰਾਹੁਲ ਸਰ ਨੇ ਮੇਰਾ ਕਾਲ ਨਹੀਂ ਪਿਕ ਕੀਤਾ ਔਰ ਕੋਈ ਹੈਲਪ ਨਹੀਂ ਕੀਤੀ ਸਰ। ਫਿਰ ਅਸੀਂ ਆਪਣੇ ਲੈਵਲ ਤੇ ਹੀ ਵੱਡੇ ਅਧਿਕਾਰੀਆਂ ਕੋਲ ਗਏ ਪੁਲਿਸ ਦੇ। ਉਹਨਾਂ ਨੇ ਸਰ ਸਾਨੂੰ ਦੱਸਿਆ, ਮੇਰੇ ਹਸਬੰਡ ਨੂੰ ਦੱਸਿਆ ਵੀ ਡਾਕਟਰ ਸਾਹਿਬ ਤੇ ਉਹਨਾਂ ਦੇ ਬੇਟੇ ਨੇ ਹੀ ਸਾਨੂੰ ਮਨਾ ਕੀਤਾ ਵੀ ਤੁਹਾਡੀ ਕੋਈ ਮਦਦ ਨਾ ਕਰੀ ਜਾਵੇ।
ਪੁਲਿਸ ਵਾਲੇ ਨੇ ਇਹ ਗੱਲ ਕਹੀ ਹੈ ਜੀ?
ਜੀ ਜੀ ਸਰ, ਉਹਨਾਂ ਨੇ ਸਾਨੂੰ ਕੌਨਫੀਡੈਂਸ਼ੀਅਲ ਇਹ ਚੀਜ਼ ਦੱਸੀ ਹੈ ਤੇ ਉਹਨਾਂ ਨੇ ਸਾਨੂੰ ਟਾਈਮ ਦਵਾਇਆ ਵੀ ਚਲੋ ਤ੍ਰਿਪੜੀ ਥਾਣੇ ਮੈਂ ਟਾਈਮ ਦਵਾ ਦਿੰਦਾ ਵੀ ਤੁਸੀਂ ਜਾਓ।
ਹੂੰ
ਸਰ, ਪੰਜ ਵਜੇ ਦਾ ਸਾਨੂੰ ਟਾਈਮ ਮਿਲਿਆ ਵੀਹ ਤਾਰੀਖ, ਉੱਨੀ ਤਾਰੀਖ ਦਾ। ਅਸੀਂ ਆਪਣੇ ਗੁਆਂਢੀ, ਕੋਈ ਪਾਰਟੀ ਦਾ ਬੰਦਾ ਇੱਕ ਅੱਧਾ ਸਰ ਮੁਸ਼ਕਿਲ ਸੇ ਹੋਣਾ ਜਿਹੜਾ ਉੱਥੇ ਗਲੀ ਜਿਹੜੇ ਥਾਣੇ ਵਾਲੀ ਗਲੀ ਦੇ ਵਿੱਚ ਰਹਿੰਦਾ। ਬਾਕੀ ਸਰ ਸਾਰੇ ਮੇਰੇ ਗੁਆਂਢੀ ਸੀਗੇ ਇੱਥੇ ਹੀ ਆਪਣੇ ਆਪਣੇ ਘੁੰਮਣ ਨਗਰ, ਆਜ਼ਾਦ ਨਗਰ ਕੇ। ਮੈਂ ਆਪਣੇ ਦਸ ਪੰਦਰਾਂ ਬੰਦੇ ਲੈ ਕੇ ਗਈ। ਪੁਲਿਸ ਵਾਲੇ ਸਰ, ਮੈਂ ਪੌਣੇ ਪੰਜ ਉੱਥੇ ਪਹੁੰਚ ਗਈ, ਬਟ ਦੂਜੀ ਪਾਰਟੀ ਆਈ ਨਹੀਂ। ਚਾਰ ਘੰਟੇ ਸਰ ਅਸੀਂ ਖੜ੍ਹੇ ਰਹੇ। ਜਿਹੜੇ ਸੱਤਰ ਸੱਤਰ ਸਾਲ ਦੇ ਬਜ਼ੁਰਗ ਮੇਰੇ ਨਾਲ ਗਏ ਸੀ, ਪੁਲਿਸ ਵਾਲਿਆਂ ਨੇ ਖੜ੍ਹੇ ਰੱਖਿਆ ਉਹਨਾਂ ਨੂੰ ਔਰ ਦੂਜੀ ਪਾਰਟੀ ਬੁਲਾਈ ਨਹੀਂ ਜੀ। ਉਸ ਤੋਂ ਬਾਅਦ ਅਸੀਂ ਥੱਕ ਹਾਰ ਕੇ ਥਾਣੇ ਦੇ ਬਾਹਰ ਪੌੜੀਆਂ 'ਤੇ ਬਹਿ ਗਏ।
ਹੂੰ
ਅਸੀਂ ਰੀਡਰ ਸਾਹਿਬ ਨੂੰ ਵੀ ਇਹੀ ਬੇਨਤੀ ਕੀਤੀ ਵੀ ਸਰ ਅਸੀਂ ਬੈਠੇ ਹਾਂ, ਰੈਸਟ ਕਰ ਰਹੇ ਹਾਂ, ਬਜ਼ੁਰਗ ਬੰਦੇ ਆ ਸਾਡੇ ਨਾਲ, ਵੀ ਤੁਸੀਂ ਐਸ ਐਚ ਓ ਸਾਹਿਬ ਨੂੰ ਇਹ ਮੈਸੇਜ ਦੇ ਦਿਓ ਵੀ ਅਸੀਂ ਉਹਨਾਂ ਨੂੰ ਮਿਲ ਕੇ ਹੀ ਜਾਣਾ, ਕਿਉਂਕਿ ਫਿਰ ਉਹਨਾਂ ਕੋਲ ਵੀ ਟਾਈਮ ਨਹੀਂ ਹੁੰਦਾ, ਸਾਨੂੰ ਵੀ ਉਹਨਾਂ ਨੇ ਟਾਈਮ ਨਹੀਂ ਦੇਣਾ ਜੀ ਸਰ।
ਹੂੰ ਹੂੰ ਹੂੰ
ਇਸ ਲਈ ਅਸੀਂ ਬੈਠੇ ਸੀ, ਆਪਣੇ ਮੀਡੀਆ ਵਾਲੇ ਭਰਾ ਆ ਗਏ ਤਾਂ ਇੱਕ ਧਰਨਾ ਲੱਗਿਆ।
ਹੂੰ
ਅਦਰਵਾਈਜ਼ ਸਾਡੀ ਕੋਈ ਮਨਸਾ ਨਹੀਂ ਸੀਗੀ, ਕੋਈ ਅਸੀਂ ਪਾਰਟੀ ਖਿਲਾਫ ਨਹੀਂ ਬੋਲਿਆ।
ਹੂੰ
ਅਸੀਂ ਇੱਕ ਸਿਰਫ ਥਾਣੇ ਮੇ ਜਿਹੜੀ ਸਾਡੀ ਸੁਣਵਾਈ ਨਹੀਂ ਹੋ ਰਹੀ, ਉਸ ਖਿਲਾਫ ਅਸੀਂ ਆਵਾਜ਼ ਚੁੱਕੀ।
ਹੂੰ ਚਲੋ, ਮੇਰਾ ਆਖਰੀ ਸਵਾਲ ਆ ਹੁਣ, ਇਹ ਤੁਸੀਂ ਕੇਸ ਵੀ ਦਰਜ ਕਰਵਾਤਾ ਤੇ ਮੰਤਰੀ ਸਾਹਿਬ ਨੂੰ ਨੋਟਿਸ ਵੀ ਜਾਰੀ ਹੋ ਗਿਆ ਸੈਕਸ਼ੂਅਲ ਹਰਾਸਮੈਂਟ ਦਾ, ਹੁਣ ਇਹ ਆਪਣੀ ਇਸ ਲੜਾਈ ਨੂੰ ਅੱਗੇ ਕਿਵੇਂ ਲੜੋਗੇ?
ਸਰ, ਬਸ ਹੁਣ ਆਪਾਂ ਮੈਨੂੰ ਮਾਨਯੋਗ ਅਦਾਲਤ, ਜਿਨ੍ਹਾਂ ਨੇ ਪਹਿਲੇ ਡਾਕਟਰ ਬਲਬੀਰ ਸਿੰਘ ਜੀ ਨੂੰ ਰੋਪੜ ਦੀ ਅਦਾਲਤ ਨੇ ਤਿੰਨ ਸਾਲ ਦੀ ਸਜ਼ਾ ਸੁਣਾਈ ਸੀ।
ਹੂੰ ਹੂੰ ਹੂੰ
ਸਰ, ਇਹ ਕੋਈ ਮਤਲਬ ਜਿਵੇਂ ਇਹ ਕਹਿ ਰਹੇ ਹੈ ਵੀ ਮੈਂ ਬਹੁਤ ਸ਼ਰੀਫ ਇਨਸਾਨ ਹੂੰ, ਇਹ ਮੈਂ ਮੇਰੀ ਧੀ ਬਰਾਬਰ ਹੈ।
ਹੂੰ
ਸਰ, ਇਹਨਾਂ ਨੂੰ ਇਹ ਮੈਂ ਜਨਤਾ ਨੂੰ ਦੱਸਣਾ ਚਾਹੁੰਦੀ ਹਾਂ ਵੀ ਤਿੰਨ ਸਾਲ ਇਹਨਾਂ ਦੇ ਉੱਪਰ ਤਿੰਨ ਸਾਲ ਦੀ ਸਜ਼ਾ ਹੋਈ ਹੋਈ ਹੈ ਜੀ।
ਹੂੰ
ਉਹ ਸਟੇ ਇਹਨਾਂ ਨੇ ਲੈ ਲਈ ਸੀ ਹਾਈ ਕੋਰਟ ਤੋਂ।
ਹੂੰ
ਰੋਪੜ ਦੀ ਮਾਨਯੋਗ ਅਦਾਲਤ ਨੇ ਇਹਨਾਂ ਦੇ ਵਿਰੁੱਧ ਆਪਣੀ ਹੀ ਸਾਲੀ ਨੂੰ ਕੁੱਟਣ ਦਾ ਮੁਕੱਦਮਾ ਦਰਜ ਹੈ।
ਹੂੰ ਹੂੰ ਹੂੰ
ਇਹਨਾਂ ਨੇ ਇੱਕ ਲੇਡੀ ਨੂੰ ਕੁੱਟਿਆ ਤੇ ਆਪਣੀ ਜਿਹੜੇ ਮਕਾਨ ਦੇ ਵਿੱਚ ਇਹ ਰਹਿ ਰਹੇ ਹੈ, ਇਹਨਾਂ ਨੇ ਕਬਜ਼ਾ ਕੀਤਾ ਹੋਇਆ ਆਪਣੇ ਸਹੁਰੇ ਪਰਿਵਾਰ ਦੇ ਮਕਾਨ ਉੱਪਰ।
ਹੂੰ
ਵੀ ਇਹ ਕੋਈ ਸ਼ਰੀਫ ਇਨਸਾਨ ਨਹੀਂ ਹੈ ਵੀ ਜਿੰਨਾ ਜਿਹੜੇ ਇਹ ਫੇਸ ਆਪਣਾ ਦਿਖਾ ਰਹੇ ਹੈ ਜੀ, ਇੱਕ ਕ੍ਰਿਮੀਨਲ ਹੀ ਬੰਦੇ ਹੈ ਇਹ ਜੀ।
ਧੰਨਵਾਦ ਸਵੇਤਾ ਜਿੰਦਲ ਜੀ, ਤੁਸੀਂ ਮੁਲਾਕਾਤ ਦੇ ਲਈ ਸਮਾਂ ਦਿੱਤਾ।
ਜੀ ਧੰਨਵਾਦ ਸਰ, ਬਹੁਤ ਬਹੁਤ ਸ਼ੁਕਰੀਆ।
ਸੋ ਇਹ ਸੀ ਸਵੇਤਾ ਜਿੰਦਲ, ਜੋ ਕਿ ਜ਼ਿਲ੍ਹਾ ਪਟਿਆਲਾ ਤੋਂ ਮਹਿਲਾ ਪ੍ਰਧਾਨ ਵੀ ਰਹਿ ਚੁੱਕੇ ਨੇ। Aam Aadmi Party ਦੇ ਲਈ ਇਹਨਾਂ ਨੇ ਬਹੁਤ ਕੰਮ ਕੀਤਾ, ਪਰ ਡਾਕਟਰ ਬਲਵੀਰ ਦੇ ਉੱਪਰ ਇਹਨਾਂ ਦੇ ਵੱਲੋਂ ਗੰਭੀਰ ਇਲਜ਼ਾਮ ਲਗਾਏ ਗਏ ਨੇ ਕਿ ਉਹਨਾਂ ਦੇ ਵੱਲੋਂ ਤੇ ਉਹਨਾਂ ਦੇ ਪੁੱਤਰ ਦੇ ਵੱਲੋਂ ਮਾੜੀ ਅੱਖ ਆ ਜੋ ਇਹਨਾਂ ਤੇ ਰੱਖੀ ਜਾਵੇਗੀ ਰੱਖੀ ਗਈ ਸੀ। ਡਾਕਟਰ ਬਲਵੀਰ ਦਾ ਇਸ ਤੇ ਕੀ ਕੁਝ ਕਹਿਣਾ, ਉਹਨਾਂ ਨਾਲ ਵੀ ਗੱਲਬਾਤ ਕਰਕੇ ਉਹਨਾਂ ਦਾ ਵਰਸ਼ਨ ਜਾਣਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇਸ ਰਿਪੋਰਟ ਦੇ ਵਿੱਚ ਇੰਨਾ ਹੀ। ਹੋਰ ਦੀ ਜਾਣਕਾਰੀ ਦੇ ਲਈ ਦੇਖਦੇ ਰਹੋ Rozana Lok Naad Tv. ਮੈਨੂੰ ਦਿਓ ਇਜਾਜ਼ਤ, ਧੰਨਵਾਦ।